ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਫੋਜੀ ਸਾਹਿਬ ਕੋਲ ਪਹੁੰਚ ਚੁੱਕੇ ਜੀ, ਪਿੰਡ ਹੈਗਾ ਥਰੀਆਲ, ਜ਼ਿਲ੍ਹਾ ਹੈਗਾ ਜੀ ਅੰਮ੍ਰਿਤਸਰ, ਤਹਿਸੀਲ ਮਜੀਠਾ। ਘੱਟੋ ਘੱਟ ਸੱਤ ਅੱਠ ਦੇ ਲਗਭਗ ਗਾਵਾਂ ਲੈ ਕੇ ਆਂਦੀਆਂ ਬਾਈ ਨੇ। ਆਓ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਸਭ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਸੰਦੀਪ ਜੀ। ਸਤਿ ਸ਼੍ਰੀ ਅਕਾਲ ਜੀ। ਠੀਕ, ਵਧੀਆ ਵਧੀਆ ਜੀ।
ਹਾਂਜੀ,
ਸਾਰੇ Sandeep dairy farm ਵੇਖਣ ਵਾਲੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਖਾਲਸਾ ਵਾਹਿਗੁਰੂ ਜੀ।
ਹੋਰ ਸੰਦੀਪ ਜੀ ਠੀਕ ਠਾਕ ਜੀ?
ਹਾਂ ਸਭ ਠੀਕ ਹੈ ਜੀ।
ਪਰਿਵਾਰ ਠੀਕ ਹੈ?
ਮੇਰਾ ਮੇਰਾ ਜੀ ਮੇਰਾ ਬਸ ਠੀਕ ਹੈ ਜੀ।
ਹੋਰ ਗੱਲਾਂ ਬਾਤਾਂ? ਚਲੋ ਵਧੀਆ ਚਾਹੀਦਾ, ਠੀਕ ਠਾਕ ਭਰਾਵਾ।
ਹਾਂਜੀ ਹਾਂ ਜੀ, ਬੋਲ ਦਿਓ ਜੀ।
ਆਪਾਂ ਐਡਰੈਸ ਪਹਿਲਾਂ ਦੱਸ ਦਈਏ, ਹਲਕਾ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਥਰੀਏਵਾਲ, ਮੋਬਾਈਲ ਨੰਬਰ ਅਠਾਨਵੇਂ ਇੱਕ ਸੌ ਇਕਤਾਲੀ ਅਠੱਤਰ ਇੱਕ ਸੌ ਇੱਕੀ, ਅਠਾਨਵੇਂ ਇੱਕ ਸੌ ਇਕਤਾਲੀ ਅਠੱਤਰ ਇੱਕ ਸੌ ਇੱਕੀ। ਬਾਰ-ਬਾਰ ਦੱਸੀਦਾ ਪਹਿਲਾਂ ਮੋਬਾਈਲ ਨੰਬਰ ਤੇ ਪਹਿਲਾਂ ਐਡਰੈਸ ਦੇਈਦਾ, ਇਸੇ ਕਰਕੇ ਦੇਈਦਾ ਭਈ ਅਗਲਾ ਐਡਰੈਸ ਪਹਿਲਾਂ ਵੇਖ ਲੇ।
ਬਿਲਕੁਲ ਜੀ ਬਿਲਕੁਲ।
ਜੇ ਐਡਰੈਸ ਤੋਂ ਬਾਅਦ ਚ ਕੀ ਕਰਦੇ ਭੈਣ ਭਰਾ, ਬਹੁਤੇ ਭੈਣ ਭਰਾ ਫੋਨ ਕਰਦੇ ਸਿਰਫ ਐਡਰੈਸ ਪੁੱਛਣ ਨੂੰ।
ਹੂੰ ਹੂੰ
ਮੈਨੂੰ ਇਹ ਸਮਝ ਨਹੀਂ ਆਉਂਦੀ ਜੇ ਉੱਪਰ ਲਿਖਿਆ ਅੰਮ੍ਰਿਤਸਰ, ਅੰਮ੍ਰਿਤਸਰ ਹੀ ਦੱਸਣ ਡਏ ਆ।
ਹੂੰ
ਮੰਨ ਲਓ ਅੰਮ੍ਰਿਤਸਰ ਤੋਂ ਵੀਹ ਕਿਲੋਮੀਟਰ ਇੱਧਰ ਜਾਂ ਇੱਧਰ ਸੌ ਦੋ ਸੌ ਰੁਪਈਆ ਕਿਰਾਇਆ ਕੋਈ ਵੱਧ ਲੈ ਲੂ, ਕਿਹੜੀ ਗੱਲ ਆ?
ਹੂੰ ਹਾਂਜੀ ਹਾਂਜੀ
ਇਹ ਗੱਲ ਬੇਨਤੀ, ਗੁੱਸਾ ਨਾ ਕਰਿਓ। ਵੇਖੋ ਇਹ ਬੜਾ ਔਖਾ ਜਿਹਾ ਕੰਮ ਹੈ ਸੰਦੀਪ ਵੀਡੀਓ ਪਾਉਣਾ।
ਹਾਂ ਹਾਂਜੀ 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 ਹਾਂ, ਬੜਾ ਔਖਾ ਹੈ।
ਗੁੱਸਾ ਤੂੰ ਵੀ ਸੋਚਣਾ, ਤੂੰ ਕਿਹੜਾ ਸੌਖਾ ਵੀਡੀਓ ਪਾਉਣਾ, ਉਹਨੂੰ ਵੇਚਣਾ ਕਰਨਾ ਔਖਾ ਜਿਹਾ ਕੰਮ ਹੈ ਦੂਜੇ ਵਪਾਰ ਨੂੰ। ਕਈ ਵਪਾਰੀ ਸਾਨੂੰ ਵੀ ਕਹਿੰਦੇ ਬੜੇ ਸੌਖੇ, ਪਹਿਲਾਂ ਮਾਲ ਇਕੱਠਾ ਕਰਨਾ, ਫਿਰ ਉਹਨੂੰ ਰੋਕ ਰੋਕ ਰੱਖਣਾ ਵੀ ਵੀਡੀਓ ਬਣਾਉਣੀ ਆ, ਫਿਰ ਵੀਡੀਓ ਬਣਾਉਣ ਤੋਂ ਬਾਅਦ ਉਹਨੂੰ ਵੇਚਣਾ, ਫਿਰ ਅਗਲੇ ਨੂੰ ਸੈਟੀਸਫਾਈ ਕਰਨਾ।
ਹੂੰ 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 ਵੀਡੀਓ ਬਣਾਉਣੀ ਹੈ। ਹੂੰ
ਜਦੋਂ ਦਸ ਬੰਦੇ ਆ ਜਾਣ ਨਾ ਗਾਹਕ, ਦਸ ਇਕੱਠੇ ਘਰ, ਤੇ ਕਿਹੜੇ ਨੇ ਕਿਹੜੀ ਲੈਣੀ, ਮਾੜੇ ਬੰਦੇ ਨੂੰ ਸਮਝ ਨਹੀਂ ਆਉਂਦੀ।
ਹਾਂਜੀ, ਨਹੀਂ ਆਉਂਦੀ, ਨਹੀਂ ਆਉਂਦੀ।
ਤੇ ਇਸ ਕਰਕੇ ਭੈਣ ਭਰਾ ਨੂੰ ਬੇਨਤੀ ਵੀ ਫੋਨ ਜੇ ਮਾਲ ਲੈਣਾ ਤੇ ਜ਼ਰੂਰ ਕਰੋ। ਹਾਂ ਕੋਈ ਡੰਗਰ ਬਿਮਾਰ ਹੈ, ਕੋਈ ਗੱਲ ਆ, ਬਾਤ ਆ, ਸਲਾਹ ਲੈਣੀ ਅਗਲੇ ਦਿਨ ਲੈ ਲਓ। ਜਿੱਦਣ ਵੀਡੀਓ ਪਈ ਹੁੰਦੀ ਉਦੋਂ ਬਹੁਤ ਫੋਨ ਆਉਂਦੇ, ਕਈ ਗੁੱਸਾ ਕਰਨ ਤੂੰ ਕੱਟਤਾ।
ਬਿਲਕੁਲ। ਵਾਹ ਜੀ ਵਾਹ।
ਕੱਟਾਂ ਕੀ, ਜਿਹੜਾ ਬੰਦੇ ਨੇ ਸੱਤ ਅੱਠ ਮਿਸ ਕਾਲਾਂ ਵਿੱਚ ਆ ਗਈਆਂ।
ਹੂੰ
ਹੁਣ ਤੁਹਾਡੇ ਨਾਲ ਗੱਲ ਕਰਨ ਡਿਆ, ਮੈਨੂੰ ਜਿੰਨੀ ਕੁ ਲੋੜ ਗੱਲ ਹੋ ਗਈ, ਤੇ ਮੈਂ ਜੇ ਕੱਟਤਾ ਤੇ ਤੁਸੀਂ ਗੁੱਸਾ ਕਰਨ ਡਏ ਜੇ ਤੂੰ ਕੱਟਤਾ ਫੌਜੀਆ।
ਬਿਲਕੁਲ ਜੀ। ਹੂੰ
ਕੱਟਣ ਦੀ ਕਾਰਨ ਇਹ ਹੁੰਦਾ ਵੀ ਇਹ ਜਿਹੜਾ ਦੂਜਾ ਲਾਈਨ 'ਚ ਲੱਗਾ ਉਹ ਵਿਚਾਰਾ ਸੋਚੀ ਜਾਂਦਾ ਮੇਰਾ ਨਹੀਂ ਲੱਗਣ ਡਿਆ, ਤੇ ਛੇਤੀ ਛੇਤੀ ਗੱਲ ਕਰ ਲਈਦੀ ਆ।
ਮੇਰੇ ਲੱਗਾ।
ਬਾਕੀ ਕੋਈ ਨਹੀਂ, ਫੋਨ ਜ਼ਰੂਰ ਕਰੋ, ਪਰ ਮੈਂ ਹਰ ਵਾਰੀ ਕਹਿੰਦਾ ਨੌ ਤੋਂ ਛੇ ਨਾ ਕਰੋ, ਰਾਤ ਨੂੰ ਨੌ ਵਜੇ ਤੋਂ ਛੇ ਵਜੇ ਤੱਕ ਸਵੇਰ ਤੱਕ ਨਾ ਕਰੋ।
ਹਾਂਜੀ ਹਾਂਜੀ।
ਬਾਕੀ ਸਾਰੀ ਦਿਹਾੜੀ ਕਰੀਓ, ਮੈਂ ਚੁੱਕੀ ਜਾਂਦਾ, ਮੈਂ ਸੁੱਤਾ ਵੀ ਚੁੱਕੀ ਜਾਂਦਾ ਵੀ ਮੈਂ ਦੁਪਹਿਰੇ ਜੇ ਕਿਤੇ ਅੱਖ ਵੀ ਲਾ ਲਈ ਤਾਂ ਵੀ ਚੁੱਕ ਲੈਣਾ, ਕਿਉਂਕਿ ਆਖੀਦਾ ਯਾਰ ਸਾਡਾ ਕਾਰੋਬਾਰ ਇੱਦਾਂ ਦਾ, ਫੋਨ ਚੁੱਕਣ ਦਾ ਸਾਨੂੰ ਪ੍ਰੋਬਲਮ ਕੋਈ ਨਹੀਂ।
ਹੂੰ ਹੂੰ ਹਾਂ ਹਾਂਜੀ, ਬਿਲਕੁਲ ਜੀ।
ਪ੍ਰੋਬਲਮ ਇਹਦੀ ਜਿੱਦਣ ਵੀਡੀਓ ਪਈ ਹੁੰਦੀ।
ਹੂੰ
ਬਾਕੀ ਬਾਰ-ਬਾਰ ਦਸੀਦਾ ਥਣ ਬਣਾ ਲਈਦਾ ਵਾ, ਜੇ ਕੋਈ ਮਾੜੀ ਮੋਟੀ ਢਿੱਲ ਮੱਠ ਹੁੰਦੀ ਉਹ ਵੀ ਉਹਦਾ ਇਲਾਜ ਇਹੋ ਹੀ ਆ ਵੀ ਤੁਸੀਂ ਇੱਦਾਂ ਕਰੋ ਵੀ ਜਿੱਦਾਂ ਕੋਈ ਬੰਨ ਬੁੰਨ ਦਾ ਦੱਸਿਆ ਹੀ ਆ, ਪਿਛਲੀ ਵਾਰੀ ਵੀ ਦੱਸਿਆ ਸੀ, ਐਰਕਾਂ ਵੀ ਦੱਸਦੇ ਬੰਨ ਬੁੰਨ ਦੀ ਕੋਈ ਪ੍ਰੋਬਲਮ ਆਉਂਦੀ ਜਾਂ ਕੋਈ ਵਾਹ ਵੂਹ ਦੀ ਮਾੜੀ ਮੋਟੀ, ਚਲੋ ਮਾੜਾ ਮੋਟਾ ਇਲਾਜ ਕਰੀਦਾ, ਕੋਈ ਮੈਂ ਬਹੁਤ ਵੱਡਾ ਡਾਕਟਰ ਨਹੀਂ ਆ।
ਹਾਂਜੀ।
ਤੇ ਕਈ ਵਾਰੀ ਕਿਸੇ ਨੂੰ ਦਵਾਈ ਦੱਸੀ ਦੀ, ਉਹ ਡਾਕਟਰ ਕੋਲ ਆਉਂਦਾ ਤੇ ਡਾਕਟਰ ਕੱਲ੍ਹ ਪਰਸੋਂ ਮੈਨੂੰ ਇੱਕ ਫੋਨ ਕਰਕੇ ਕਹਿੰਦਾ ਜੇ ਕੋਈ ਨੁਕਸਾਨ ਹੋ ਗਿਆ ਤੂੰ ਜ਼ਿੰਮੇਵਾਰ ਆ।
ਹੂੰ ਹੂੰ
ਦੱਸ, ਜਦੋਂ ਥਾਣੇ ਬਹਿ ਗਿਆ ਤੇ ਹੁਣ ਜ਼ਿੰਮੇਵਾਰੀ ਕਾਹਦੀ?
ਹੂੰ
ਉਹ ਤੇ ਮੈਂ ਉਹਨੂੰ ਜਦ ਤੈਨੂੰ ਕਹਿ ਤਾ, ਅਗਲਿਆਂ ਨੂੰ ਘਰ ਵਾਲਿਆਂ ਨੂੰ ਕਿਹਾ ਵੀ ਆਹ ਕਰਾ ਲਓ, ਤੁਸੀਂ ਵੀ ਆਏ ਜੇ ਕਰੋ, ਕਿਉਂਕਿ ਜਦੋਂ ਨੁਕਸ ਪੈ ਗਿਆ ਫੇਰ ਸੰਦੀਪ ਸਿੰਘ ਮਰਦੇ ਬੰਦੇ ਦੇ ਮੂੰਹ ਨੂੰ ਜ਼ਿਆਦਾ ਹੀ ਚੀਜ਼ ਲਾਉਣੀ ਪੈਂਦੀ।
ਹਾਂਜੀ,
ਜਦੋਂ ਥਣ ਮੱਸ ਹੋ ਜਾਂਦਾ ਉਹਨੂੰ ਤੇ ਫਿਰ ਉਹ ਚੀਜ਼ਾਂ ਲੱਗਦੀਆਂ ਵੀ ਜਿਹੜਾ ਅੰਤ ਹੋ ਜੇ, ਜੇ ਚੱਲ ਪੂ ਚੱਲ ਪੂ, ਨਹੀਂ ਤੇ ਨਾ ਸਹੀ।
ਜਾਣੇ ਬਿਲ ਬਿਲਕੁਲ ਜੀ। ਵਾਹ ਜੀ ਵਾਹ।
ਬਾਕੀ ਮੂੰਹ ਸੜੀ ਫ੍ਰੀ ਕੱਢੀ ਦੀ ਆ, ਕੋਈ ਪੈਸਾ ਨਹੀਂ ਲਈਦਾ। ਕੋਈ ਸੱਜਣ ਭੈਣ ਭਰਾ ਹੋਵੇ ਲਾਗੇ ਚਾਗੇ ਹੋਵੇ ਕੱਢ ਵੀ ਆਈਦੀ, ਨਹੀਂ ਤੇ ਆਖੀ ਦਾ ਘਰ ਲੈ ਆਓ।
ਬਿਲਕੁਲ ਜੀ।
ਬਾਕੀ ਥਣ ਨੂੰ ਕੋਈ ਨੁਕਸ ਆ ਉਹਦਾ ਇਲਾਜ ਲੂਜ ਦੱਸ ਦਈਦਾ, ਹੋਰ ਅਸੀਂ ਕੀ ਕਰਨਾ, ਅਸੀਂ ਕਿਹੜੇ ਰੱਬ ਆਂ ਸੰਦੀਪ ਸਿੰਘ।
ਹੂੰ ਬਿਲਕੁਲ ਜੀ ਬਿਲਕੁਲ।
ਮਾਲ ਨਹੀਂ ਸੂਣ ਡਿਆ, ਬਹੁਤਾ ਚਿਰ ਵੇਟ ਨਾ ਕਰੋ, ਡਾਕਟਰ ਸੱਦ ਲਓ, ਕਿਉਂਕਿ ਅੱਜ ਕੱਲ੍ਹ ਸਿਸਟਮ ਇਹ ਹੋ ਗਿਆ, ਬੰਦਿਆਂ ਵਾਲਾ ਹਾਲ ਇਹਨਾਂ ਦਾ ਹੋ ਗਿਆ, ਥੋੜ੍ਹਾ ਜਿਹਾ ਨੁਕਸ ਪਵੇ ਤੇ ਉਹ ਜਾਂਦਾ ਜੇ, ਕਿਉਂਕਿ ਸਾਹ ਵਾਲੇ ਸੌਦੇ।
ਹੂੰ ਬਿਲਕੁਲ ਸਹੀ ਗੱਲ ਹੈ ਜੀ।
ਹੁਣ ਗੱਲਾਂ ਬਾਤਾਂ ਬਹੁਤੀਆਂ ਲੰਮੀ ਵੀਡੀਓ ਹੋ ਜਾਂਦੀ, ਅੱਗੇ ਭੈਣ ਭਰਾ ਦੇ ਗਿਆਨ ਬੜਾ ਝਾੜਦੇ, ਵੀਡੀਓ ਲੰਮੀ ਸਾਨੂੰ ਆਦਤ ਆ, ਅਸੀਂ ਕਰੀ ਜਾਣੀ ਆ।
ਹਾਂ ਚਲੋ। ਹਾਂ ਹੂੰ ਹੂੰ
ਸਾਡੇ ਤੋਂ ਇੱਕ ਦੋ ਵੀ ਡੰਗਰ ਠੀਕ ਹੋ ਗਏ ਨਾ ਮੇਰੀ ਵੀਡੀਓ ਵੇਖਣ ਤੋਂ ਬਾਅਦ, ਤੇ ਮੈਨੂੰ ਪਿਛਲੀ ਵੀਡੀਓ 'ਚ ਆਪਾਂ ਦੋ ਡੰਗਰ ਠੀਕ ਕੀਤੇ, ਇਹ ਇੱਕ ਦਾ ਮੂੰਹ ਸੜੀ ਬਣਾਈ, ਇੱਕ ਦਾ ਥਣ ਠੀਕ ਕੀਤਾ, ਦੋਵਾਂ ਕਦੇ ਉਦਾਂ ਪੁੱਛਿਆ ਭਾਈ।
ਹੂੰ ਹੂੰ ਹੂੰ
ਮੈਨੂੰ ਇਹ ਬੜੀ ਖੁਸ਼ੀ ਹੁੰਦੀ ਵੀ ਯਾਰ ਕਿਸੇ ਦਾ ਭਲਾ ਹੋਣ ਡਿਆ, ਬਾਕੀ ਕਿਸੇ ਦਾ ਮਾੜਾ ਨਹੀਂ ਕਰਦਾ।
ਬਿਲਕੁਲ ਜੀ।
ਜੇ ਫੇਰ ਵੀ ਹੋ ਗਿਆ ਤੇ ਭਰਾਵਾ ਗਲਤੀ ਮਾਫੀ ਬਖਸ਼ ਦਿਓ। ਫੇਰ ਮੋਬਾਈਲ ਨੰਬਰ ਬੋਲਦੀ ਅਠਾਨਵੇਂ ਇੱਕ ਸੌ ਇਕਤਾਲੀ ਅਠੱਤਰ ਇੱਕ ਸੌ ਇੱਕੀ, ਅਠਾਨਵੇਂ ਇੱਕ ਸੌ ਇਕਤਾਲੀ ਅਠਾਨਵੇਂ ਇੱਕ ਸੌ ਇੱਕੀ, ਦੋਵੇਂ ਨੰਬਰ ਇੱਕੋ ਜਿਹੇ ਆ ਤੇ ਦੋਵਾਂ ਦੇ ਸਾਈ ਪੈ ਜਾਂਦੀ, ਦੋਵਾਂ ਦੇ ਗੂਗਲ ਪੇ ਚੱਲ ਜਾਂਦਾ, ਦੋਵਾਂ ਦੇ WhatsApp ਚੱਲ ਜਾਂਦਾ ਹੈ।
ਚੱਲ ਲੈ ਬਸ ਠੀਕ ਹੈ। ਚਲੋ ਇਹ ਗੱਭਣਾ ਬਾਈ ਜੀ ਫਿਰ?
ਤੇ ਆ ਜਾਓ ਹੁਣ ਮਾਲ ਵਿਖਾਈ ਹੈ। ਸੰਦੀਪ ਸਿੰਘ ਗਾਂ ਵੱਡੀ ਆ, ਅਸਲੀ ਗਾਂ ਪਾਉਣੀਆਂ ਨਹੀਂ ਦੋਵੇਂ, ਇਹ ਗਰਲੈਂਡੋ ਦੋ ਆਪਣੇ ਕੋਲ।
ਹਾਂਜੀ। ਹੂੰ ਹੂੰ ਹੂੰ
ਮਾਲ ਵੱਧ ਹੀ, ਤੇਰੇ ਨਾਲ ਗੱਲ ਹੋਣੀ ਡਈ ਸੀ ਤੇ ਮਾਲ ਗਿਆ ਵੇਖ, ਹੁਣ ਮਜਬੂਰੀ ਬਣ ਜਾਂਦੀ।
ਹਾਂਜੀ ਹਾਂਜੀ।
ਇੱਧਰ ਕਿਸੇ ਬਾਹਰ ਗਲਾ ਠੰਡਾ ਹੋਣਾ ਹੈ, ਬਹੁਤੀ ਵੱਡੀ ਗਾਂ ਤੇ ਜਦੋਂ ਅੰਦਰ ਨੂੰ ਤੋਰਦੀ ਅੱਧੀ ਰਹਿ ਜਾਂਦੀ।
ਵੱਡੀ ਵੈੜ ਹੈ ਨਾ ਜੀ। ਹਾਂ।
ਇੱਕ ਕਾਲੇ ਰੰਗ ਵਾਲੀ ਗਾਂ ਨਾ ਜਿਹੜੀ, ਇਹ ਵੈਸੇ ਵੀ ਵੀਡੀਓ 'ਚ ਨਿੱਕੀ ਜਾਪੂ ਸੰਦੀਪ ਸਾਹਿਬ, ਵੇਖ ਲਾ ਹਾਈਟ ਹੈ ਕੋਈ ਕਹਿਰ, ਤੇ ਗਰਲੈਂਡੋ 'ਚ ਆਉਂਦੀ ਜੇ।
ਹੂੰ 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 ਬ ਹੂੰ ਹੂੰ
ਇਹ ਵੱਡੇ ਘਰੋਂ ਗਈ ਸੰਦੀਪ ਸਿੰਘ ਫਤਿਹਗੜ੍ਹੋਂ ਪਿਛਲੇ ਸੂਏ ਚੇਅਰਮੈਨ ਸਾਹਿਬ ਕੋ, ਤੇ ਉਹਨਾਂ ਦੀ ਜ਼ਬਾਨੀ ਅਠਾਈ ਤੀਹ ਕਿਲੋ ਦੁੱਧ ਕੱਢਿਆ।
ਹੂੰ ਅੱਛਾ। ਹੂੰ
ਹੁਣ ਗਾੜੀ ਮਹਾਰਾਜ ਜਾਣਦਾ, ਤੁਸੀਂ ਕਿਹੜੇ ਨਿਆਣਾ ਸੰਦੀਪ ਸਿੰਘ, ਜੇ ਐਡੀ ਗਾਂ ਨੇ ਦੁੱਧ ਨਾ ਕੱਢਿਆ ਕਿੰਨੇ ਕੱਢਣਾ ਹੈ ਵੱਡੀ ਹੈ।
ਹਾਂਜੀ ਹਾਂਜੀ। ਬਿਲਕੁਲ। ਕਿੰਨੇ ਦੁੱਧ ਲਈ ਹੈ ਜੀ ਇਹ? ਕਿੰਨੇ ਦੁੱਧ ਲਈ ਆ?
ਸੰਦੀਪ ਜੀ ਉਹਨਾਂ ਕਿਹਾ ਵੀ ਅਠਾਈ ਤੀਹ ਕਿਲੋ ਕੱਢਿਆ, ਘੁਮਾ ਦੇ, ਅਠਾਈ ਤੀਹ ਕਿਲੋ ਕੱਢਿਆ ਵਾ, ਪਰ ਇਹ ਐਡੀ ਗਾਂ ਨੇ ਜੇ ਦੁੱਧ ਨਾ ਕੱਢਿਆ ਕਿੰਨੇ ਵੇਲਾ।
ਬਿਲਕੁਲ। ਹਾਂਜੀ।
ਮੈਂ ਵੀ ਦੇਖਣ ਡਿਆ ਲਾਗੇ ਨਿੱਕਾ ਹੋ ਜਾਂਦਾ, ਇਹੋ ਜੀ ਗਾਂ ਕਿਤੇ ਲੱਭਦੀ ਵੱਡੀ। ਇਹ ਸਿਰਫ ਕੱਚੀ ਆ ਗਾਂ ਪੰਜ ਸੱਤ ਦਿਨ, ਬਾਕੀ ਆਵੇ ਨਾੜਾ ਨੂੜਾ ਵਿਖਾ ਦੇ, ਸੀਲ ਠੰਡੀ ਫੁੱਲ ਥਾਣ ਮਈਆਂ ਵਰਗਾ ਲੱਗਾ ਇਧਰ।
ਹਾਂ ਹਾਂ ਹਾਂ।
ਹਾਂ ਇਹ ਗਰਲੈਂਡੋ ਚ ਆਉਂਦੀ ਆ, ਵੀ ਵਿਖਾ ਦੇ ਨਾ ਚੀਜ਼ ਆਹ ਤੇ ਆਹ ਵਿਖਾ ਦੇ, ਥੋੜੀ ਆਉਂਦੀ ਸਾਰੀ ਨਹੀਂ ਮੈਂ ਕਹਿ ਸਕਦਾ।
ਬਿਲਕੁਲ। ਹੂੰ।
ਆਵੇ ਧੌਣ ਥੱਲੇ ਵੀ ਹੈਗੇ ਟਿਮਕਣੇ ਜੇ ਲੋਹਾ ਫੋਸ ਕਰਨ ਲਈ।
ਹਾਂਜੀ ਹਾਂਜੀ।
ਤੇ ਸੰਦੀਪ ਸਿੰਘ ਗਾਂ 'ਚ ਨਹੀਂ ਕੋਈ ਕਮੀ, ਗਾੜੀ ਕਿਸਮਤ ਚੁਆਈ ਇੱਕ ਨੰਬਰ ਪੋਲੀ ਰੂਮ ਵਰਗੀ।
ਹੂੰ।
ਚੱਲ ਪੁੱਤ ਚੱਲ, ਮਾਲ ਮਾੜਾ ਲਈਦਾ ਨਹੀਂ ਸੰਦੀਪ ਜੀ, ਤੇ ਜਿਹੜਾ ਚੰਗਾ ਡੰਗਰ ਹੈ ਫਿਰ ਰੁਪਈਆਂ ਨਾਲ ਮਿਲਦਾ।
ਹਾਂਜੀ ਹਾਂਜੀ।
ਤੇ ਕਈ ਵਾਰੀ ਭੈਣ ਭਰਾ ਕਹਿੰਦੇ ਜੀ ਇਹ ਮੁੱਲ ਵੱਧ ਮੰਗਦੇ, ਅਸੀਂ ਤੇ ਵੀਡੀਓ 'ਚ ਮਾਲ ਪਾਉਣਾ ਹੁੰਦਾ, ਅਸੀਂ ਬਹੁਤਾ ਮੁੱਲ ਵੀ ਨਹੀਂ ਮੰਗ ਸਕਦੇ ਹੈਂ, ਜ਼ਿਆਦਾ ਮੰਗਾਂਗੇ ਜਿੱਦ ਕੋ ਆਈ ਉਹਨੇ ਵੇਖ ਹੀ ਲੈਣੀ ਆ।
ਬਿਲ ਬਿਲਕੁਲ ਜੀ, ਬਿਲਕੁਲ। ਹਾਂਜੀ।
ਅਗਲਾ ਰਬਟੀ ਹੈ ਕਿ ਨਹੀਂ ਆ, ਸਭ ਭਰ ਭੁਰ ਕੇ ਸੁਣਾ, ਇਦਾਂ ਨਹੀਂ ਸੁਣਦੀ ਕਰਮਾਂ ਵਾਲੀ।
ਬਿਲਕੁਲ ਜੀ।
ਸੰਦੀਪ ਸਿੰਘ ਮੁੱਲ ਇਹਦਾ ਜੇ ਤੇ ਹੁੰਦੀ ਸੂਈ ਗਾਂ ਫੇਰ ਤੇ ਲੱਖ ਦੀ ਵੇਚਣੀ ਸੀ ਉਹ, ਹੁਣ ਨੱਬੇ ਹਜ਼ਾਰ ਦੀ ਗਾਂ ਦੇਵਾਂਗੇ।
ਹੂੰ। ਬਸ ਛੋਟ ਛਾਟ ਕਰਦੇ ਜੀ।
ਠੀਕ ਹੈ, ਪੰਜ ਹਜ਼ਾਰ ਛੱਡ ਦਾਂਗੇ, ਪਚਾਸੀ ਹਜ਼ਾਰ ਦੀ।
ਚਲੋ ਪਚਾਸੀ ਹਜ਼ਾਰ ਦੀ, ਠੀਕ ਆ।
ਠੀਕ ਹੈ, ਹੋਰ ਛੱਡਨੇ ਆ ਬੜੇ ਆ ਕੀ ਛੱਡਨੇ ਆ ਮੁੰਡਾ ਦਾ ਛੱਡ ਦਿਓ, ਲੈ ਪੰਜ ਹੋਰ ਛੱਡ ਦੇ ਉਹਦੇ ਨਾਂ ਦਾ, ਅੱਸੀ ਹਜ਼ਾਰ ਦੀ ਗਾਂ ਹੁਣ ਦਵੇ ਕੋਈ ਐਡੀ ਗਾਂ।
ਬੜੇ ਬੜੇ ਕਹਿੰਦਾ, ਛੱਡ ਦਿਓ, ਛੱਡ ਦਿਓ। ਅੱਸੀ ਹਜ਼ਾਰ।
ਸੰਦੀਪ ਸਿੰਘ ਵੇਖ ਹੈ ਹੈ ਇੱਧਰ ਵੇਖ, ਕੋਈ ਕਮੀ ਪੇਸ਼ੀ।
ਨਹੀਂ ਠੀਕ ਹੈ, ਵੱਡੀ ਵੱਡੀ ਬਣੀ ਵੈੜ, ਵੈੜ ਬਹੁਤ ਵੱਡੀ ਹੈ ਜੀ।
ਅੱਛਾ ਦੂਜੀ ਗੱਲ, ਉਹ ਅਠਾਈ ਤੀਹ ਕਿਲੋ ਕਹਿੰਦੀ, ਪੰਜੀ ਕਿਲੋ ਦੁੱਧ ਗਾਂ ਨਾ ਕੱਢੇ ਗਾਂ ਹੀ ਲੈ ਲੂੰ, ਪੱਚੀ ਕਿਲੋ ਦੁੱਧ ਸੇਵਾ ਕਰਿਓ।
ਨਾ ਨਾ ਨਾ। ਠੀਕ ਆ। ਬਿਲਕੁਲ।
ਇਹ ਨਹੀਂ ਵੀ ਬਿਨਾਂ ਸੇਵਾ ਤੋਂ ਬਾਨੇ ਫੌਜੀ ਨਹੀਂ ਕੱਢਣੀ ਨਹੀਂ ਕੱਢਣੀ, ਦੁੱਧ ਜਾ ਕੇ ਵੀਹਾਂ ਦਿਨਾਂ ਨੂੰ ਬਣਦਾ, ਅਗਲੇ ਦੂਜੇ ਦਿਨ ਚੀਕਾਂ ਮਾਰਨ ਡੈ ਬੋਲੇ ਤੇ ਹੀ।
ਹੂੰ ਹੂੰ। ਬਿਲਕੁਲ।
ਆਹ ਗਾਂ ਸੰਦੀਪ ਸਿੰਘ ਸੂਈ ਆ ਮਹੀਨੇ ਦੀ,
ਹਾਂਜੀ।
ਸਾਹੀਵਾਲ ਸਮਝ ਲੈ, ਕੋਈ ਜਰਸੀ ਸਮਝ ਲੈ, ਕੋਈ ਇਹਨੂੰ ਉਹ ਕੀ ਰਾਠੀ ਕੀ ਕਹਿੰਦੇ ਉਹ, ਜਿਹੜੀ ਮਰਜ਼ੀ ਸਮਝ ਲਓ, ਸਾਰੇ ਪਾਣੀ ਹੈਗੇ ਹੈ, ਇਹ ਚ ਰੰਗ ਸਾਰੇ ਹੈਗੇ।
ਰਾਠੀ ਲਾ ਲਓ, ਸਾਹੀਵਾਲ ਜੋ ਮਰਜ਼ੀ ਲਾ ਲਓ, ਸਾਰੇ ਸਾਰੇ ਗਾਣੇ ਹਾਂ।
ਉਹ ਥੱਲੇ ਜਾਈਆਂ ਤੇ ਬੋਲਦਾ ਵਾਲਾ ਰੰਗ ਜਿਹੜੇ ਉਹ ਦੇਸੀ ਜਿਹੇ ਹੁੰਦੇ ਸੀ, ਰਾਠੀ ਕੀ ਕਹਿੰਦੇ ਉਹਨੂੰ, ਸਥਾਈ ਜਿਹੜੇ ਸਾਹੀਵਾਲ ਰੰਗ ਉੱਤੋਂ ਮੂੰਹ ਮਾ ਤੋਂ ਜਾਈਆਂ ਜਰਸੀ, ਉਦਾਂ ਠੰਡੀ ਠੁੰਡੀ ਬੜੀ ਲਾਉਣ ਹਲੋ, ਜੋ ਮਰਜ਼ੀ ਕਰਦੇ ਰਹੋ।
ਜੇ ਥਾਨ ਜਾਈਏ ਸਾਹੀਵਾਲ ਆ ਗਿਆ ਨਾ। ਹਾਂਜੀ।
ਲੈ ਲੈ ਸੰਦੀਪ ਸਿੰਘ, ਦੁੱਧ ਦੇ ਘੋਣਾ ਵਾ ਚੌਦਾਂ ਕਿਲੋ।
ਦੁੱਧ ਕਿੰਨਾ ਜੀ?
ਚਲੋ ਪੱਠੇ ਨਹੀਂ ਹੈਗੇ, ਤੂੰ ਤੇਰਾਂ ਹੀ ਲਾ ਲਾ।
ਅੱਛਾ ਜੀ, ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ,
ਹਾਂ, ਪੱਠੇ ਮੁੱਕੇ ਆ। ਡਰਦੀ ਬੜਾ ਇਹਦਾ, ਇੱਕ ਇਹਨਾਂ ਨੂੰ ਬਿਮਾਰੀ ਵੀ ਡੰਡੇ ਤੋਂ ਬਹੁਤ ਡਰਦੀਆਂ। ਬਾਕੀ ਸੀਲ ਠੰਡੀ ਸੰਦੀਪ ਸਿੰਘ, ਨਿਆਣਾ ਵੀ ਪਾ ਲਈਦਾ, ਨਹੀਂ ਵੀ ਪਾਉਣਾ ਨਾ ਪਾਵੇ ਕੋਈ।
ਹਾਂਜੀ। ਹੂੰ ਹੂੰ
ਘਲਿਆਰੇ ਤੋਂ ਡਈ ਕਰਨਾ ਵਾਲਾ ਥੋੜਾ ਘੱਟ ਘੁੱਟ ਤੇ ਮਗਰ ਵੱਛਾ ਜੇ ਦੇ ਗਾਂ ਸੰਦੀਪ ਸਿੰਘ ਇਹ ਵੀ ਵੱਡੀ ਆ।
ਨਹੀਂ, ਵੱਡੀ ਵੈੜ ਹੈ ਜੀ।
ਹੈਂ, ਪੱਠੇ ਪੁੱਠੇ ਹੋਣ ਫੇਰ ਦੁੱਧ ਸੋਲਾਂ ਸਤਾਰਾਂ ਕਿਲੋ ਦੇਈ ਜੂ। ਐ ਤਾਂ ਵੇਲਾ ਗਾੜੀ ਨਿਰੀ ਤੂੜੀ ਆ, ਤਾਂ ਵੀ ਇੰਨਾ ਕੁ ਦੁੱਧ ਹੈਗਾ ਤੇਰਾਂ ਚੌਦਾਂ ਕਿਲੋ। ਸੰਦੀਪ ਸਿੰਘ ਇਹਦਾ ਵੀ ਉੱਡਦੀਆਂ ਵਾਲੇ ਭਾਅ ਕੋਈ ਪੰਜਾਹ ਨਹੀਂ, ਕੋਈ ਪਚਵੰਜਾ ਨਹੀਂ, ਪੰਤਾਲੀ ਹਜ਼ਾਰ ਦੇ ਦੀ। ਕਿੰਨੇ ਦੀ? ਚਾਲੀ ਦੀ। ਛੱਡ ਯਾਰ, ਅੱਜ ਚਾਲੀ ਨੂੰ ਅੱਜ ਵਾਲਾ ਭਾਅ ਕੋਈ ਦੇ ਕੇ ਵਿਖਾਵੇ।
ਹੂੰ
ਪੈਂਤੀ ਹਜ਼ਾਰ ਦੀ ਗਾਂ ਦੇਣੀ, ਦੱਸ ਹੁਣ ਗੱਲ ਕਰ।
ਨਹੀਂ ਠੀਕ ਹੈ ਫਿਰ।
ਸਿਰਫ ਬੱਚਾ ਮਹੀਨੇ ਦਾ ਹੈਗਾ ਜੇ, ਪੈਂਤੀ ਹਜ਼ਾਰ ਦੀ ਗਾਂ ਦੇਣੀ ਉਹ।
ਹਾਂ, ਬੱਚੇ ਪੈਂਦੀ ਨਹੀਂ ਜਾਏ ਪੈਂਤੀ ਹਜ਼ਾਰ, ਠੀਕ ਹੈ ਫਿਰ।
ਜੇ ਤੋਂ ਸੌ ਰੁਪਇਆ ਕਿਸੇ ਨੇ ਘੱਟ ਗਿਆ ਤਾਂ ਮੇਰਾ ਫੋਨ ਨਾ ਕਰੇ, ਗੁੱਸਾ ਨਾ ਕਰੇ। ਹੁਣ ਇਹ ਚ ਇਹ ਚ ਘਟਣ ਡੇ ਵਧਣ ਡੇ, ਚਵਾਈ ਇੱਕ ਨੰਬਰ ਨਹੀਂ ਹੈ ਗਰਲੈਂਡੋ।
ਬਿਲਕੁਲ ਬਿਲਕੁਲ। ਹੁਣ ਬਈ ਆਪਣਾ ਆਪਣੇ ਥਾਂ ਗਰਲੈਂਡ ਹੋਈ ਹੈ ਜਗ੍ਹਾ ਨਾ ਹੁਣ ਸ਼ਾਹੀ ਮਿਲ ਗਿਆ ਜੀ।
ਅਗਲਾ ਸਾਹੀਵਾਲ ਕਹੀ ਜੇ, ਠੀਕ ਹੈ, ਆਪਣਾ ਲਈ ਗਰਲੈਂਡੋ ਕਰਕੇ।
ਹਾਂ ਹਾਂਜੀ ਹਾਂ।
ਸੰਦੀਪ ਸਿੰਘ ਇਹਦੀ ਵੀ ਗਰੰਟੀ ਗਰੰਟੀਆਂ ਬੜੀਆਂ ਦਿੰਦੇ ਅਗਲੇ, ਆਂਦੇ ਵੀ ਵੀਹ ਕਿਲੋ ਕੱਢਦੀ ਆ, ਪੰਜੀ ਕੱਢਦੀ ਆ।
ਹੂੰ ਹੂੰ
ਲਿਓ ਆਪਣੀ ਸਮਝਣਾ, ਗਾਂ ਪੰਦਰਾਂ ਦਿਨ ਕੱਚੀ ਆ, ਇਹ ਦਸ ਪੰਦਰਾਂ ਦਿਨ ਕੱਚੀ ਆ, ਦੋਵੇਂ ਗਾਵਾਂ ਨਹੀਂ ਪਾਉਣੀਆਂ ਸੰਦੀਪ ਜੀ।
ਤੇ ਫੌਜ ਸਾਹਿਬ ਹੈ ਬੈੜ ਹੀ ਵੇਲ ਫਿਰ ਕਿੱਡੀ ਟੌਪ ਦੀ ਆ। ਹੂੰ
ਆਹ ਵੇਖੀ ਲਾਉਂਦੇ ਪਤਾ ਉੱਥੇ ਜਾਮ ਹੋਈਆਂ ਕਿ ਨਹੀਂ, ਤੇ ਥਣ ਵੇਖ ਲਾ, ਹੈ ਇਦਾਂ ਦਾ ਥਣ ਕਿਤੇ ਹੁੰਦਾ ਵੇ, ਹੈ ਚਾਰੇ ਥਣ ਐਂਡ ਲੱਗੇ।
ਜਾਂ ਬਾ ਹਾਂ ਬਿਲਕੁਲ। ਐਂਡ ਜੀ, ਐਂਡ ਐਂਡ ਐਂਡ।
ਮਹੀਂ ਦੇ ਸਮਝ ਲਓ, ਗਾਈ ਦੇ ਸਮਝ ਲਓ, ਦੁੱਧ ਵੀ ਮੱਝਾਂ ਵਰਗਾ ਦਊ ਜਾਣ ਦੇ ਪੁੱਤ। ਇਹ ਵੀਹ ਕਿਲੋ ਦੁੱਧ ਸੰਦੀਪ ਸਿੰਘ ਆਵੇ ਕੰਨੋਂ ਫੜੀ ਫਿਰੂ ਐਡੀ ਗਾਂ ਨੂੰ ਵੀਹ ਕਿਲੋ।
ਫੌਜ ਸਾਹਿਬ ਚੰਗੀਆਂ ਪਲੀਆਂ ਪੁਲੀਆਂ ਹਨਾ, ਇੱਕੋ ਘਰੋਂ ਲਈਆਂ ਜੀ?
ਹੈਂ, ਇਹ ਚਾਰ ਗਾਵਾਂ ਲਈਆਂ ਇੱਕੋ ਘਰੋਂ ਸੰਦੀਪ ਜੀ।
ਇੱਕੋ ਘਰੋਂ ਹੈ।
ਹਾਂ ਹਾਂ, ਇਹ ਚਵੇਂ ਤਕਰੀਬਨ ਗ੍ਰੈਂਡੋ ਚ ਆਉਂਦੀਆਂ ਸੀ, ਇੱਕ ਵਿੱਚੋਂ ਵੇਗੀ ਆ, ਇੱਕ ਸੂਈ ਇਹਨਾਂ ਚੋਂ।
ਹੂੰ ਹੂੰ ਹੂੰ
ਉਹਨਾਂ ਵੀਹ ਕਿਲੋ ਦੁੱਧ ਦੱਸਿਆ ਸੰਦੀਪ ਸਿੰਘ, ਉਹਦੇ ਕੋਲ ਬੋਲਾ ਵੀ ਤੇਰਾਂ ਚੌਦਾਂ ਕਿਲੋ ਸਟਾਰਟਿੰਗ ਕੱਲ੍ਹ ਦੀ ਸੂਈ ਕੋ ਹੈਗਾ, ਤੇਰਾਂ ਚੌਦਾਂ ਕਿਲੋ ਮਹਿਣਾ ਹੁੰਦਾ ਕੱਲ੍ਹ ਦੀ ਸੂਈ ਗਾਂ ਕੋ, ਤੇ ਵੀਹ ਕਿਲੋ ਆਪੇ ਦੇਣਾ।
ਅੱਛਾ, ਹਾਂਜੀ
ਇਹ ਸਾਹੀਵਾਲ ਚ ਆਉਂਦੀ ਆ, ਇਹ ਗਰਲੈਂਡੋ ਚ ਆਉਂਦੀ ਆ, ਦੇਸੀ ਚ ਆਉਂਦੀ, ਸਾਨੂੰ ਕੱਖ ਨਹੀਂ ਪਤਾ, ਜੋ ਅਗਲਾ ਆਪਣੀ ਸਮਝ ਨਾਲ ਲਵੇ, ਠੀਕ ਨਹੀਂ।
ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ ਬਿਲਕੁਲ।
ਅਸੀਂ ਬਹੁਤਾ ਦੱਸੀਏ ਫਿਰ ਅਗਲਾ ਕਹਿੰਦਾ ਨਹੀਂ ਇਹਨੂੰ ਆਹ ਚੀਜ਼ ਆ, ਕਿਉਂਕਿ ਸਾਨੂੰ ਪਤਾ ਨਹੀਂ ਆ। ਤੇ ਕਈ ਵਿੱਚ ਮੇਰੇ ਵਰਗੇ ਇਦਾਂ ਦੇ ਆ, ਉਹ ਪਿਛਲੀ ਗਾਂ ਆਪਾਂ ਪਾਈ, ਕੋਈ ਆਂਦਾ ਸੀ ਇਹ ਨਾ ਬੁੱਢੜ ਆ, ਕੋਈ ਆਂਦਾ ਸੀ ਇਹਨੇ ਦੁੱਧ ਨਹੀਂ ਤੀਹ ਕਿਲੋ ਦੇਣਾ।
ਵੇਖੀ ਉਹ।
ਉਹ ਤੈਨੂੰ ਵਿਖਾਉਣੀ ਸੰਦੀਪ ਸਿੰਘ ਅਜੇ ਨਹੀਂ, ਅੱਜ ਵੀਹ ਕਿਲੋ ਗਾਂ ਕੋ ਬੋਲਾ, ਉਹ ਵੱਛੀ ਦਿੱਤੀ ਉਹਨੇ।
ਹੂੰ
ਬੰਦਾ ਗੱਲਾਂ ਕਰਦਾ ਨਾ, ਗਾਂ ਲੱਖ ਦੀ ਆ, ਮੈਂ ਵੱਛੀ ਨਹੀਂ ਦਿੰਦਾ ਲੱਖ ਦੀ।
ਅੱਛਾ, ਹਾਂ
ਆਂਦਾ ਸੀ ਵੀਡੀਓ ਥੱਲੇ ਕਮੈਂਟ ਕਰਦੇ ਸੀ ਨਾ, ਮੈਂ ਨਹੀਂ ਵੇਚਣੀ, ਉਹ ਲਾਤੀ ਨੁਕਰੇ।
ਹਾਂਜੀ ਹਾਂਜੀ, ਠੀਕ ਆ।
ਵੀਹ ਕਿਲੋ ਬਾਈ ਕਿਲੋ ਬੋਲਾ ਸਟਾਰਟਿੰਗ ਕੀਤਾ, ਆਂਦਾ ਵੀਹ ਕਿਲੋ ਦੁੱਧ ਦੇਣਾ, ਮੈਂ ਲਾਈਵ ਚੋਣੀ ਜੇ ਕਿਤੇ ਤੇਰਾ ਟਾਈਮ ਹੋਇਆ, ਰਾਤ ਨੂੰ ਵੀ ਰੱਖਣਾ, ਸਵੇਰੇ ਵੀ ਰੱਖਣਾ, ਉਹਦੇ ਲਈ ਤੀਹ ਕਿਲੋ ਚੋ ਕੇ ਦਊਂ ਗਰਮੀ 'ਚ, ਠੀਕ ਹੋ ਜੇ, ਸਿੱਧੀ ਸਾਦੀ ਹੋਏ, ਪੱਠਾ ਤੱਥਾ ਖਾਵੇ, ਫੇਰ ਨਹੀਂ ਲਈਦੇ।
ਅੱਛਾ ਜੀ। ਹੂੰ ਬਿਲਕੁਲ ਹਾਂ, ਬਸ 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 ਬਿਲਕੁਲ
ਹੈਂ, ਇਦਾਂ ਨਹੀਂ ਆ ਵਪਾਰੀ, ਇਦਾਂ ਗੱਪਾਂ ਮਾਰਨ ਵਾਲੀ ਗੱਲ ਨਹੀਂ, ਇਹ ਫੌਜੀ ਆ ਇਹ, ਮੇਰੇ ਨਾਲ ਪੰਗੇ ਨਾ ਲਓ।
ਫੌਜੀ।
ਤੂੰ ਉਹਨਾਂ ਜੰਮਿਆ ਨਹੀਂ ਆਉਂਦਾ, ਮੈਂ ਗਾਵਾਂ ਵੇਚਣ ਡਿਆ, ਕਮੈਂਟ ਕਰੀ ਜਾਂਦਾ ਇਹ ਦੇਣਾ ਨਹੀਂ, ਇਹ ਤੋਕੜ ਆ, ਇਹ ਫੰਡਰ ਆ।
ਨਹੀਂ ਸਹੀ ਗੱਲ ਹੈ,
ਪੁੱਤ ਤੈਨੂੰ ਵਿਖਾਊਂਗਾ ਗਾਂ, ਚਵਾ ਕੇ ਦਊਂਗਾ, ਐਡਾ ਪੱਧਰਾ ਥੋੜਾ ਮੈਂ।
ਬਿਲਕੁਲ ਬਿਲਕੁਲ ਜੀ। ਹਾਂ ਨਾ ਨਾ,
ਜਿਹੜੇ ਬੰਦੇ ਨੇ ਗੱਲਾਂ ਕੀਤੀਆਂ ਉਹ ਜਵਾਬ ਦੇਣਾ ਮੈਨੂੰ ਆਉਂਦਾ, ਗੱਲ ਕੰਮ ਕਰਕੇ ਜਵਾਬ ਦੇਈਦਾ, ਲੋਕਾਂ ਨੂੰ ਫਲੂਟੀਆਂ ਨਹੀਂ ਮਾਰੀਦੀਆਂ।
ਸਹੀ ਸਹੀ ਗੱਲ ਹੈ ਜੀ,
ਗਾਂ ਘਰ ਲਾ ਲਈ ਆ ਨਾ, ਜੇ ਚੰਗੀ ਤੇ ਲਾਈ ਆ, ਜੇ ਤੈਨੂੰ ਸ਼ੱਕ ਹੋਊਗਾ ਜਿੱਦਣ ਮਰਜ਼ੀ ਆ ਕੇ ਚੋਲੀ।
ਬਿਲਕੁਲ ਜੀ ਬਿਲਕੁਲ। ਹਾਂ ਚੰਗੀ ਲਾਈ
ਅੱਜ ਵੀ ਵੀਹ ਕਿਲੋ, ਕੱਲ ਸੂਈ ਜੋ, ਉਦਣ ਦੀ ਕੱਲ ਸੂਈ ਆ, ਤੇਰੇ ਨਾਲ ਗੱਲ ਹੁੰਦੀ ਨਹੀਂ, ਤੂੰ ਆ ਸੂਈ ਨਹੀਂ ਸੂਈ ਨਹੀਂ, ਕੱਲ ਸੂਈ ਆ।
ਬਿਲ ਬਿਲਕੁਲ ਬਿਲਕੁਲ। ਹੂੰ ਅੱਛਾ, ਕੱਲ ਕੱਲ ਸੂਈ ਹੈ ਨਾ।
ਹੈਂ, ਤੇ ਵੱਛੀ ਵੇਲਾ ਕਿੱਡੀ ਪਿਆਰੀ ਜਰਸੀ ਦਿੱਤੀ, ਟੀਕੇ ਦਾ ਵੀ ਪਤਾ ਮੈਨੂੰ, ਪਰ ਮੈਂ ਉਦੋਂ ਦੱਸਿਆ ਨਹੀਂ, ਕਿਉਂ ਨਹੀਂ ਦੱਸਿਆ।
ਨਹੀਂ, ਹਾਂ ਹਾਂ ਹਾਂ, ਹੂੰ, ਬਿਲਕੁਲ
ਹੁੰਦਾ ਕੀ ਕਦੇ ਵੱਛਾ ਦੇ ਦੇ, ਅਗਲਾ ਕਹਿਣਾ ਇਹ ਝੂਠ ਮਾਰਨ ਡਿਆ। ਅਗਲਾ ਟੀਕਾ ਵੀ ਦੱਸਿਆ ਹੁੰਦਾ, ਜਿਹਨੇ ਚੰਗੀ ਗਾਂ ਰੱਖੀ ਉਹ ਟੀਕੇ ਲਵਾਏ ਹੁੰਦੇ।
ਹਾਂਜੀ।
ਦੀਪ ਸਿੰਘ ਇਹਦਾ ਹੀ ਮੁੱਲ ਜਿੰਨਾ ਤੂੰ ਕਰਨਾ ਕਰਦੇ।
ਨਹੀਂ ਨਹੀਂ, ਇਹਦਾ ਮੈਨੂੰ ਕੀ ਪਤਾ ਇਹਨੂੰ।
ਕਿੰਨੇ ਦੀ ਗਾਂ ਸੰਦੀਪ ਸਿੰਘ ਉਦਾਂ ਆਪੋ ਦੀ ਹੈ ਆਈਡੀਆ? ਲੱਖ ਦੀ? ਇਹ ਨਹੀਂ ਲੱਖ ਦੀ, ਇੱਥੇ ਨਹੀਂ ਲੱਖ ਦੀ, ਇੱਥੇ ਬਿਲਕੁਲ ਐਨੇ ਵਾਲੀ ਉਹ ਕਰ ਹੁਣ ਕਿੰਨੇ ਦੀ ਹੋਊ?
ਅੱਛਾ,
ਕਿੰਨੇ ਐਨੇ ਵਾਲੀ
ਇੰਨੇ ਫਿਰ ਸੱਠ ਹਜ਼ਾਰ ਦੀ।
ਪਚਵੰਜਾ ਹਜ਼ਾਰ ਦੀ ਦੇਣੀ। ਦੱਸ ਕਰ ਗੱਲ, ਤੂੰ ਲੱਖ ਲਾ ਕੇ ਜਾਣ ਡਿਆ ਨਾ ਪਚਵੰਜਾ ਦੀ।
ਅੱਛਾ, ਨਹੀਂ, ਨੇੜੇ
ਹੈ ਮੈਂ ਕਮਲਾ, ਜੇ ਤੁਸੀਂ ਇਹ ਗੱਲਾਂ ਤੇ ਆਏ ਨਾ ਮੇਰਾ ਥੱਲੇ ਕਮੈਂਟ ਵੱਧ ਕਰੋ, ਮੈਂ ਦੱਸੂ ਤੁਹਾਨੂੰ ਸਸਤੀਆਂ ਕਿੱਦਾਂ ਹੁੰਦੀਆਂ।
ਨੇੜੇ ਹੀ ਹੈ ਕੰਮ ਫਿਰ ਤਾਂ ਨਾ। ਨਹੀਂ ਜੀ, ਹਾਂ
ਪਚਵੰਜਾ ਹਜ਼ਾਰ ਦੀ ਏਡੀ ਗਾਂ ਦਿਓ, ਕਮੈਂਟ ਤਾਂ ਤੁਸੀਂ ਆਪ ਹੀ ਕਰਨ ਡੇ, ਮੈਨੂੰ ਕਿਹੜਾ ਪਤਾ ਨਹੀਂ, ਮੇਰੇ ਯਾਰ ਹੀ ਕਰਦੇ ਜੇ, ਰੋਂਦੇ ਜੇ ਕਿੱਥੋਂ ਲਈ ਆਉਂਦਾ।
ਹਾਂ। ਫੌਜੀ ਮੇਰੀ ਗੱਲ ਸੁਣੋ, ਆਪਾਂ ਆਪ ਹੀ ਕਹੀਏ ਨਾ ਕਮਲੇ ਕਿ ਨਹੀਂ, ਵਾਕਈ ਕਮਲੇ ਹੀ ਆ ਫਿਰ, ਹਨਾ?
ਹੂੰ ਕਮਲੇ ਆਂਦੇ ਹੈ ਹੀ ਕਮਲੇ ਆ।
ਹਾਂ,
ਇਹੋ ਜਿਹੀ ਗਾਂ ਹੁਣ ਤੂੰ ਲੱਖ ਦੀ ਗਿਣ ਡਿਆ, ਚਲੋ ਸੱਤਰ ਅੱਸੀ ਹਜ਼ਾਰ ਦੀ ਗਾਂ ਹੈਗੀ ਸੰਦੀਪ ਸਿੰਘ ਜਦੋਂ ਢੁੱਕੀ ਹੋਵੇ, ਸਾਨੂੰ ਨਹੀਂ ਪਤਾ, ਪਰ ਅਸੀਂ ਭਾਅ ਨਾਲ ਲਈ ਆ।
ਹੂੰ, ਬਿਲਕੁਲ ਬਿਲਕੁਲ। ਹਾਂ, ਗਰਲੈਂਡੋ ਫੌਜੀ ਸਾਹਿਬ, ਇਹੀ ਕਿਤੇ ਚੰਗੇ ਵਪਾਰੀ ਕੋਲ ਹੋਵੇ, ਤੁਹਾਨੂੰ ਪਤਾ ਹੀ ਕਿੱਥੇ ਮੁੱਲ ਕਰਨਾ, ਪਰ ਨਹੀਂ, ਤੁਹਾਡਾ ਮੁੱਲ ਜਾਇਜ਼ ਹੀ ਆ।
ਸੰਤਾਲੀ ਹਜ਼ਾਰ ਦੀ ਸੰਦੀਪ ਸਿੰਘ ਗਾਂ ਲਈ ਗੁਰਦਾਸ ਨੰਗਲੋਂ, ਹਮੇਸ਼ਾ ਜਿੰਦਾ ਉਹਦੇ ਕੋਲ ਲਈ ਜਾਓ, ਪਤਾ ਕਰ ਲਓ, ਇੱਕ ਦਿਨ ਆਂਦਾ ਦੱਸਦਾ ਨਹੀਂ।
ਹਾਂ ਹਾਂ, ਹਾਂਜੀ, ਹਾਂ,
ਸੰਤਾਲੀ ਦੀ ਲਈ ਤੇ ਖਰਚੇ ਉੱਤੇ ਹਮੇਸ਼ਾ ਨੇ ਲੈ ਕੇ ਦੀ ਗੁਰਦਾਸ ਨੰਗਲੀਆਂ।
ਪੰਜਾਹ ਦੇ ਬਣ ਗਏ ਪਏ, ਚਲੋ ਪੰਜ ਹਜ਼ਾਰ ਤਾਂ ਲੈਣਾ ਹੀ ਆ।
ਪੰਜਾਹ ਦੀ ਪੈ ਤੇ ਪਚਵੰਜਾ ਹਜ਼ਾਰ ਦੀ ਪੈਣ ਡਿਆ, ਹੋਰ ਮੈਂ ਕਰਨਾ ਤੇ ਮੈਂ ਪਾਉਣ ਨੂੰ ਪੈਂਹਠ ਦੀ ਪਾ ਕੇ ਵੇਚ ਦਿੰਦਾ, ਵੇਚ ਨਹੀਂ ਸਕਦਾ।
ਬਿਲਕੁਲ। ਨਾ ਨਾ ਨਾ, ਆ ਜਰਸੀ।
ਜਰਸੀ ਸੰਦੀਪ ਸਿੰਘ ਵੇਖ ਲਾ, ਇਹ ਲੱਭਦੀ ਤੇ ਨਹੀਂ, ਬੜਾ ਜਾਨ ਔਖੀ ਹੁੰਦੀ ਇਹਦੇ ਚੱਕਰ 'ਚ।
ਹੂੰ,
ਹੁਣੇ ਜਰਸੀ ਚੋਂ ਗਾਂ ਗੱਡੀ ਮੁੜ ਕੇ ਆਉਂਦੀ ਮੇਰੀ ਜਰਸੀ ਤੋਂ।
ਜਰਸੀ ਫੌਜੀ ਸਾਹਿਬ, ਪਰ ਪੂਰੀ ਕੁਆਲਿਟੀ ਆ।
ਸੰਦੀਪ ਸਿੰਘ ਦੰਦਾਂ 'ਚ ਵੱਛੀ, ਭਾਵੇਂ ਇੱਥੇ ਵੇਖ ਲਾ ਕੌਲੀ ਰੱਖ ਲਾ, ਹੈ ਗੱਲਬਾਤ, ਕਮੀ ਤੇ ਨਹੀਂ ਕੋਈ।
ਹਾਂ, ਐਂਡ ਐਂਡ ਪੀਸ ਆ।
ਤੇ ਮੁੱਲ ਇਹਦਾ ਵੀ ਉਹ ਹੋਣਾ ਵੀ ਜਿਹੜਾ ਕਿਸੇ ਦਾ ਹੋਵੇ ਨਾ।
ਅੱਛਾ,
ਹਾਂ ਚਾਣ ਦੇ ਪੁੱਤ, ਦੁੱਧ ਵੀ ਇਹਦੇ ਕੋ ਕੱਲ ਪਰਸੋਂ ਦੀ ਸੂਈ ਮਗਰ ਇਹਦੇ ਵੱਛੀ ਕਿ ਵੱਛਾ? ਵੱਛਾ ਇਹਦੇ ਮਗਰ।
ਬੱਚਾ
ਇਹਦੇ ਕੋਲ ਸੰਦੀਪ ਸਿੰਘ ਬਾਰਾਂ ਕਿਲੋ ਬੋਲਾ ਹੋਊ, ਅਠਾਰਾਂ ਵੀ ਕਹਿ ਦਾਂਗੇ ਚੱਲ ਜਾਣਾ ਜਿੰਨਾ ਲੇਵਾ ਵੱਛੀ ਦਾ ਵੇ ਹੈ।
ਬਾਰਾਂ ਕਿਲੋ ਬੋਲਾ। ਹਾਂਜੀ,
ਤੇ ਨਾੜਾਂ ਨੂੜਾਂ ਵਿਖਾ ਦੇ ਕਿੱਦਾਂ ਤੇ ਐ ਪਤਲੀ
ਪਤਲੀ ਚਮੜੀ ਹੈ ਨਾ ਜੀ।
ਬਿਲਕੁਲ ਐ ਕਰਮਾਂ ਵਾਲੀ, ਠੰਡੀ ਠੰਡੀ ਬੜੀ। ਉਹ ਵੱਛਾ ਹੀ ਨਾੜੂ ਆਉਣਾ ਨਾਲ ਮੇਰੇ ਹਿਸਾਬ ਨਾਲ, ਬਿਲਕੁਲ ਠੰਡੀ।
ਬਸ ਠੀਕ ਆ।
ਸੰਦੀਪ ਸਿੰਘ ਇਹਨੂੰ ਕਿਹੜਾ ਵੀ ਜਰਸੀ ਨੂੰ ਆਵੇ ਨਾੜਾਂ ਦੀਦੀਆਂ ਵੇਖ ਇੱਧਰ ਪੈਪ ਲੈਣ ਹੈ ਕਿ ਨਹੀਂ।
ਹੂੰ ਹੂੰ, ਦਿਖਾਓ, ਵੇਖੋ ਉਧਰ।
ਚਵਾਈ ਚਵਾਈ ਮਚਵਾਈ ਵੇ ਹਰ ਚੀਜ਼ ਓਕੇ।
ਬਸ ਠੀਕ ਆ। ਹਾਂਜੀ,
ਦੀਪ ਸਿੰਘ ਮੁੰਡੇ ਨੇ ਬਾਅਦ ਚ ਮੇਰੇ ਨਾਲ ਲੜਦਾ ਹੁੰਦਾ, ਤੂੰ ਮੁੱਲ ਅੱਜ ਵੀ ਗਾਵਾਂ ਵੇਚੀਆਂ ਤਾਂ ਆਂਦਾ ਮੁੱਲ ਬੜਾ ਜਾਇਜ਼ ਕੀਤਾ। ਅਸੀਂ ਸੰਦੀਪ ਸਿੰਘ ਚਾਰ ਪੰਜ ਗਾਵਾਂ ਵੇਚ ਲਈਆਂ ਸਵੇਰ ਦੀਆਂ ਹੈਂ, ਤੇ ਰੁਪਈਆ ਅਸੀਂ ਦਸ ਪੰਦਰਾਂ ਹਜ਼ਾਰ ਬਣਾ ਲਿਆ।
ਵਧੀਆ ਫਿਰ ਤੁਸੀਂ ਨਜ਼ਾਰੇ ਵਧੇ ਆ।
ਆਹ ਵੀਡੀਓ ਤੇ ਹੁਣ ਤੇਰੇ ਨਾਲ ਠਰਕ ਪੂਰਾ ਕਰ ਲਾਂਗੇ ਵੀ ਚੱਲ ਤੂੰ ਆਇਆ ਤੇ ਸਾਨੂੰ ਨਾ ਹੀ ਬਜੂ, ਕੋਈ ਗੱਲ ਨਹੀਂ, ਅਸੀਂ ਆਪਣੀ ਦਿਹਾੜੀ ਬਣਾ ਲਈ ਆ।
ਹਾਂ, ਹੂੰ ਹੂੰ,
ਤੇ ਫਿਰ ਚੀਕਾਂ ਨਾ ਮਾਰਿਆ ਕਰੋ ਵੀ ਇਹ ਸਸਤੀਆਂ ਦਾ, ਥੱਲੇ ਕਮੈਂਟ ਕਰੀ ਜੋ, ਕਮੈਂਟ ਕਰੀ ਜੋ ਜਿੰਨੇ ਹੁੰਦੇ ਤੁਹਾਡੇ ਕੋਲ, ਤਗੜੇ ਹੋ ਜੋ। ਦੀਪ ਸਿੰਘ ਇਹਦਾ ਵੀ ਉੱਡਦੀਆਂ ਵਾਲਾ ਭਾਅ ਕੋਈ ਪਝੱਤਰ ਨਹੀਂ, ਸੱਤਰ ਨਹੀਂ, ਸੱਠ ਨਹੀਂ, ਜੈਸ ਨੂੰ ਅਠਵੰਜਾ ਹਜ਼ਾਰ ਦੀ ਵੈੜ ਦੇ ਦਾਂਗੇ।
ਠੀਕ ਆ,
ਜਾਇਜ਼ ਆ? ਨਜਾਇਜ਼ ਤਾਂ ਨਹੀਂ, ਧੱਕਾ ਤਾਂ ਨਹੀਂ, ਜਿੰਨੇ ਦੀ ਕਰਨੀ ਹੁਣ ਤੂੰ ਕਰ ਦੇ।
ਜਾਇਜ਼ ਆ, ਬਿਲਕੁਲ ਜਾਇਜ਼ ਆ। ਚਲੋ ਹਜ਼ਾਰ ਛੱਡ ਦਿਓ,
ਪਚਵੰਜਾ ਹਜ਼ਾਰ ਦੀ ਜਾਣਦੇ, ਠੀਕ ਹੈ?
ਪਚਵੰਜਾ ਹਜ਼ਾਰ ਦੀ।
ਖੁਸ਼ ਆ?
ਲੈ ਮੁੰਡਾ ਪੂਰਾ ਖੁਸ਼ ਹੈ ਬਾਈ ਜੀ ਫਿਰ।
ਮੁੰਡਾ ਆਂਦਾ ਕੋਈ ਗੱਲ ਨਹੀਂ, ਕਹਿ ਦਿੰਦਾ ਮੈਨੂੰ, ਆਂਦਾ ਪਾਪਾ ਇੰਨੇ, ਮੈਂ ਪੁੱਤਰ ਆਪਾਂ ਗਾਵਾਂ ਵੱਧ ਵੇਚਣੀਆਂ, ਜੇ ਅਸੀਂ ਦਸ ਵੇਚਣੀਆਂ ਸੰਦੀਪ ਸਿੰਘ ਰੁਪਈਆ ਦਸ ਪੰਦਰਾਂ ਹਜ਼ਾਰ ਵੀਹ ਹਜ਼ਾਰ ਕੁੱਟਣਾ।
ਹਾਂ
ਆਂਦੇ ਤੁਸੀਂ ਦੋ ਹਜ਼ਾਰ ਨਾ ਦਿੰਦੇ ਆ, ਮੈਂ ਦੱਸਤਾ ਤੈਨੂੰ ਹਮੇਸ਼ੇ ਸਾਰੀਆਂ ਦਾ ਪੁੱਛ ਲਿਓ, ਕੁੱਡੋਂ ਹੀ ਦੱਸੀ ਜੂ ਕਿੱਥੋਂ ਕਿੱਥੋਂ ਲਈ।
ਹੂੰ
ਮੇਰੇ ਫੋਨ 'ਚ ਉਹ ਵੀ ਹੈਗੇ ਜਿਹੜੇ ਗੂਗਲ ਪੇ ਜੇ ਕਰੀਦੇ, ਉਹ ਤਾਂ ਪਤਾ ਲੱਗ ਹੀ ਜਾਣਾ ਕਿੱਥੋਂ ਆਈਆਂ।
ਤੇ ਫਸਾ ਵਾ।
ਇਹ ਵੀ ਸੰਦੀਪ ਸਿੰਘ ਜਰਸੀ ਵੱਛੀ ਇਹਦੇ ਮਗਰ ਜੇ, ਇਹ ਮੇਰੇ ਮੇਰੇ ਕਿਸੇ ਵੀਰ ਨੇ ਸਾਂਭੀ ਬੜੀ ਇਹਦੇ ਉੱਤੇ ਨਾ, ਜਦੋਂ ਮੈਂ ਕੱਲ ਮਾੜਾ ਜਿਹਾ ਟਾਈਮ ਨਾਲ ਖਲੋ ਜਾ ਇੱਕ ਤਮਾਸ਼ਾ ਤੈਨੂੰ ਦੱਸਾਂ।
ਹੂੰ
ਹੈ ਪਿਓਰ ਜਰਸੀ, ਉਰੇ ਆ ਇੱਥੇ ਤੇ ਆ ਮੇਰੇ ਲਾਗੇ।
ਹੂੰ
ਇੰਨੀ ਕੁ ਨਵਾਈ ਨਾ ਕਿਸੇ ਬੰਦੇ ਨੇ ਆਵੇ, ਕਿਤੇ ਸਿਆਲ ਦੀ ਲੂਈ ਨਹੀਂ ਲਾਈ।
ਹੂੰ ਹਾਂ ਨਹੀਂ ਲਈ ਜੇ ਪਿਓਰ।
ਪਿਓਰ ਜਰਸੀ ਆ, ਸਿਰਫ ਇਹ ਦੋ ਦਿਨ ਨਵਾਉਣ ਵਾਲੀ ਆ ਤੇ ਅਸੀਂ ਮਾੜੀ ਮੋਟੀ ਨਵਾਈ ਆ, ਹੈ ਜਰਸੀ ਆ।
ਹਾਂ
ਲੇਵੇ ਵੱਲੋਂ ਸੰਦੀਪ ਸਿੰਘ ਇਹਦੇ ਕੋਈ ਦਸ ਬਾਰਾਂ ਕਿਲੋ ਬੋਲਾ, ਪਰਸੋਂ ਦੀ ਸੂਈ ਆ।
ਦੁੱਧ ਕਿੰਨਾ ਪੁੱਛਦਾ, ਦੁੱਧ ਕਿੰਨਾ?
ਐਵੇਂ ਮੈਂ ਕਹਿੰਦਾ ਇਹਦੇ ਕੋਲ ਪੰਦਰਾਂ ਹੀ ਅਠਾਰਾਂ ਹੀ ਲੇਵਾ ਬੜਾ, ਤੇ ਮੈਂ ਪੰਦਰਾਂ ਅਠਾਰਾਂ ਨਹੀਂ ਕਹਿਣਾ। ਜਾਂਦੇ ਜਾਂਦੇ ਜਾਂ ਠੰਡ।
ਹੂੰ ਹੂੰ
ਇਹਦੇ ਮਗਰ ਵੱਛੀ ਨਾ, ਇਹਦੇ ਮਗਰ ਵੱਛੀ ਭਾਜੀ।
ਠੀਕ ਹੈ ਫਿਰ।
ਕਈ ਬੰਦਾ ਕਹਿੰਦਾ ਇੱਥੇ ਵੀ ਆ ਕੇ ਭੈਣ ਭਰਾ ਫੌਜੀ ਸਾਹਿਬ ਤੁਹਾਡਾ ਰੇਟ ਜਾਇਜ਼ ਹੁੰਦਾ। ਯਾਰ ਜਾਇਜ਼ ਜੂਜ ਮੈਂ ਵੀ ਕਮਾਈ ਕਰਨ ਡਿਆ, ਹਿਸਾਬ ਨਾਲ ਕਰ ਲਈਦੀ ਆ, ਹੈ ਕਿ ਨਹੀਂ?
ਹੂੰ ਬਿਲਕੁਲ।
ਹੁਣ ਇਹਨੂੰ ਪਿਓਰ ਸਮਝ ਲਓ, ਇਹਨੂੰ ਨਾ ਪਿਓਰ ਸਮਝ, ਸਿਰਫ ਇਹ ਨਵਾਉਣ ਵਾਲੀ ਗਾਂ, ਚਾਰ ਪੰਜ ਦਿਨ ਸਰਫ ਵੱਜ ਗਈ ਨਾ, ਪੂਰੀ ਜਰਸੀ ਆ। ਉੱਤੋਂ ਜਦੋਂ ਜਿੱਥੋਂ ਜਿੱਥੋਂ ਵਾਲ ਲੱਥ ਕੇ ਵੇਖ ਜਰਸੀ ਹੁੰਦੀ ਜਾਣ ਡਈ। ਸਿਰਫ ਉਹ ਜੱਤ ਜੀ ਜਿੱਦਾਂ ਸਿਆਲ ਦੀ ਕਿਸੇ ਨੇ ਨਵਾਈ ਘੱਟ ਆ, ਕਈ ਨਵਾਉਂਦੇ ਵੀ ਨਹੀਂ ਨਾ, ਤੇ ਠੰਡ ਨਾ ਲੱਗ ਜੇ।
ਹਾਂਜੀ ਹਾਂਜੀ। ਹੂੰ ਹੂੰ
ਇਹਦੇ ਮਗਰ ਵੱਛੀ ਜੇ, ਉਹ ਠਾਲ ਪਾਗਾ, ਉਹ ਵੱਛੀ ਵੇਖ ਨਿੱਕੀ ਜੀ ਬਠੋਰੀ ਆਹ ਹੀ ਹੁੰਦਾ ਬੱਚਾ ਸੰਦੀਪ, ਨਿੱਕੀ ਜੀ ਵੱਛੀ।
ਅੱਛਾ ਬੱਚੀ ਹੈ ਨਾ, ਠੀਕ ਆ।
ਸੰਦੀਪ ਸਿੰਘ ਸੀਲ ਠੰਡੀ ਇਹ ਵੀ ਬੜੀ।
ਹਾਂਜੀ।
ਸੰਦੀਪ ਸਿੰਘ ਮੁੱਲ ਇਹਦਾ ਵੀ ਉੱਡਦੀਆਂ ਵਾਲਾ ਜੀ, ਇਹ ਵੀ ਪਚਵੰਜਾ ਦੀ ਕਰਦੀ ਹੈ। ਕਿੰਨੇ ਦੀ? ਪੰਜਾਹ ਦੀ। ਗੁਰਸੇਵ ਕਿੰਨੇ ਦੀ ਕਰਨੀ ਆ? ਘਰ ਦੇ ਮੁੰਡਿਆ ਜਿੰਨੇ ਦੀ ਕਰਨੀ ਆ ਮੁੰਡੇ। ਹਾਂ ਇਹ ਮੇਰੇ ਤੋਂ ਵੀ ਥੱਲੇ ਸੁੱਟ ਦਿੰਦਾ ਹੈਗਾ, ਮੈਂ ਅਠਤਾਲੀ ਦੀ ਕਹਿਣ ਲੱਗਾ।
ਪੰਤਾਲੀ ਦੀ ਕਹਿੰਦਾ ਵਾ।
ਚੱਲ ਕੋਈ ਨਹੀਂ ਯਾਰ, ਵੇਖ ਲੈ ਸੰਦੀਪ ਸਿੰਘ ਹੈ ਕਿ ਨਹੀਂ ਪੰਤਾਲੀ ਵਾਲੀ ਜਾਇਜ਼ ਆ?
ਚਲ ਕੋਈ ਜਾਣ ਤਾਂ ਕੋਈ ਨਹੀਂ। ਨਹੀਂ ਠੀਕ ਹੈ ਬਸ ਆ ਵੀ ਹੁਣ ਵੇਖਿਆ ਜੇ ਇਹ ਵੀ ਹੁਣ ਕਿਆ ਧਿਆਨ ਦੀ ਆ।
ਹਾਂ ਇਹ ਵੀ ਸੰਦੀਪ ਸਿੰਘ ਇੱਕੋ ਕਰਵਾਈਆਂ ਚਾਰ ਗਾਵਾਂ ਇਹ। ਚੱਲ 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 ਉਹ ਤੇਰੀ ਦੁੱਧ ਸੰਦੀਪ ਸਿੰਘ ਕੱਲ੍ਹ ਹੀ ਸੂਈ ਓ, ਤੇ ਇਹਦੇ ਕੋਲ ਚੌਦਾਂ ਪੰਦਰਾਂ ਕਿਲੋ ਬੋਲਾ ਹੋਣਾ।
ਉਹਦਾ ਉਹਦਾ ਦੁੱਧ ਕਿੰਨਾ? ਅੱਛਾ
ਉਹ ਕੀ ਹੋ ਗਿਆ ਤੈਨੂੰ?
ਚੌਦਾਂ ਪੰਦਰਾਂ ਕੋਲ ਬੋਲਾ ਹੀ ਹਨਾ।
ਹਾਂਜੀ ਹਾਂਜੀ
ਹੂੰ ਹੂੰ
ਮਗਰੇ ਦੇ ਵੱਛਾ ਜੇ, ਇੱਥੇ ਸੂਈ ਆਪਣੇ ਕੋਲ ਹੀ। ਲੈ ਹਾਂ ਲੈ ਦੁੱਧ ਸੰਦੀਪ ਸਿੰਘ ਵੀਹ ਕਿਲੋ ਦੀ ਇਹਦੀ ਜ਼ਿੰਮੇਵਾਰੀ ਵੀ ਵੀਹ ਕਿਲੋ ਦੁੱਧ ਕੱਢਦੀ ਆ, ਆਪਣੀ ਸਮਝ ਨਾਲ ਲਿਓ।
ਕਿੰਨਾ ਕਰੂ ਦੁੱਧ ਜੀ ਫਿਰ ਇਹ? ਦੁੱਧ ਕਿੰਨਾ? ਹੂੰ ਹੂੰ
ਇੱਧਰ ਵੇਖ,
ਥਾਣੀ ਬੜਾ ਜ਼ਬਰਦਸਤ ਹੈ ਜੀ।
ਇਹ ਲੱਗਾ ਸੂੰਬਾ ਤੇ ਚਵਾਈ ਵਿਖਾਦਾ ਇਹਦੀ ਹੁਣ।
ਆਹ
ਇਹ ਨਹੀਂ ਉਦਾਂ ਹੀ ਗੱਲਾਂ ਨਹੀਂ ਆ, ਫੌਜੀ ਬਣਨਾ ਸੌਖਾ ਨਹੀਂ ਪਿਆ। ਇਹ ਨਹੀਂ ਵੀ ਉਹ ਚੋਂ ਭੂਰ ਆ ਜੂ, ਇੱਚੋਂ ਆ ਜੂ, ਹੈ ਕਿ ਨਹੀਂ?
ਹਾਂ
ਮੋਟਰ ਹੀ ਚੱਲੇਗੀ, ਥਣ ਵੇਖ ਲੈ ਕਿੱਦਾਂ ਦਾ ਲੋ ਕਰ ਲੈ।
ਮੋਟ ਮੋਟਰ ਮੋਟਰ ਹੀ ਮੋਟਰ ਹੀ ਮੋਟਰ ਵਾਲਾ ਕੰਮ ਹੀ ਹੈ ਜੀ।
ਹਾਂ ਜਾਂਦੇ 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 ਭੱਜ ਜਾਂਦੇ, ਕੋਈ ਨਹੀਂ, ਜਾਂਦੇ ਭੱਜ ਲੈਂਦੇ ਕੋਈ ਨਹੀਂ।
ਹੈ ਭੋਈ ਸਾਹਿਬ, ਮੋਟਰ ਵਾਲਾ ਕੰਮ ਹੀ ਆ।
ਹਾਂ ਉਹ ਦੀਪ ਸਿੰਘ ਮਾੜੀ ਗੱਬਣ ਵੀ ਲੈ ਲਿਓ, ਉਹਦੇ ਭੂਰ ਨਹੀਂ ਆਊਗੀ, ਸੂਣ ਵਾਲੀ ਤੇ ਗੱਲ ਹੀ ਛੱਡ।
ਹੂੰ
ਇੰਨਾ ਕੁ ਤਾਂ ਪਤਾ ਹੀ ਆ, ਜੇ ਲੋਕਾਂ ਦੀਆਂ ਭੂਰਾਂ ਕੱਢ ਸਕਦੇ ਤਾਂ ਸਾਨੂੰ ਇਹ ਵੀ ਨਹੀਂ ਪਤਾ ਲੱਗ ਸਕਦਾ ਵੀ ਆਪਣੇ ਡੰਗਰ ਕਿਹੜੇ ਤੇ ਭੂੜ ਆ।
ਬਿਲਕੁਲ ਜੀ।
ਇਹ ਕੱਲ ਆਪਣੇ ਕੋਲ ਹੀ ਸੂਈ ਸੰਦੀਪ ਸਿੰਘ।
ਹਾਂਜੀ।
ਮੁੱਲ ਇਹਦਾ ਵੀ ਜਾਇਜ਼ ਹੀ ਆ, ਵੱਛੀ ਵੀਹ ਬਾਈ ਕਿਲੋ ਵਾਲੀ ਆ, ਹੈ ਵੀ ਗਰਲੈਂਡੋ ਜੀ ਆਉਂਦੀ ਸੰਦੀਪ ਜੀ। ਚੰਗੀ ਤਰ੍ਹਾਂ ਜੇ ਨੈਟ ਤੇ ਸਰਚ ਕਰੋਗੇ ਨਾ ਇਹ ਗਰਲੈਂਡ, ਜੇ ਨੈਟ ਤੇ ਚੰਗੀ ਤਰ੍ਹਾਂ ਚੈੱਕ ਕਰੋਗੇ ਗਰਲੈਂਡੋ ਜੀ ਆਉਂਦੀ, ਥੋੜੀ ਘੱਟ ਆ ਜਾਊਗੀ।
ਹਾਂਜੀ ਹਾਂਜੀ, ਗਰਲੈਂਡ ਗਰਲੈਂਡ ਹੋ ਜਾਂਦੀ ਜੀ। ਬਿਲਕੁਲ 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 ਸਾਹਿਬ।
ਇਸ ਇਹਦਾ ਮੁੱਲ ਪੈਂਹਠ ਹਜ਼ਾਰ ਰੁਪਈਆ, ਜੋ ਤੂੰ ਕਰਨਾ ਕਰਦੇ, ਜੋ ਵੀ ਕਰ।
ਚਲੋ ਸੱਠ ਦੀ ਜਾਣ ਦਿਓ, ਸੱਠ ਦੀ ਠੀਕ ਆ।
ਹਾਂ ਚਲੋ ਓਕੇ। ਹੁਣ ਨਹੀਂ ਇਹ ਨਹੀਂ ਘਟਣੀ ਹੁਣ ਇਹਦੋਂ, ਇਹ ਅੱਗੇ ਬੜੇ ਘਟਾਤੇ।
ਚਲੋ ਇਹ ਗੱਭਣਾ।
ਇਹ ਇਹ ਗੱਭਣ ਸੰਦੀਪ ਸਿਆਂ, ਇਹ ਵੀ ਹੁਣ ਕੋਈ ਸਾਹੀਵਾਲ ਸਮਝ ਲੈ, ਕੋਈ ਗਰਲੈਂਡੋ ਸਮਝ ਲੈ, ਕੋਈ ਡੱਬੀ ਸਮਝ ਲੈ, ਅਸੀਂ ਇਹਨੂੰ ਗਦਰੀ ਡੱਬੀ ਕਹਿ ਦਿੰਦੇ ਉਦਾਂ।
ਅੱਛਾ ਗੱਭਣਾ। ਹੂੰ,
ਪਾਓ ਬੱਚਾ ਚੁੰਗਣ ਦੇ ਉਹਨੂੰ। ਹੈਂ ਗਦਰੀ ਡੱਬੀ ਸਾਡੀ ਭਾਸ਼ਾ 'ਚ ਗਦਰੀ ਕਹਿੰਦੇ ਨਾ ਆਪਾਂ।
ਹਾਂਜੀ ਹਾਂਜੀ।
ਪਲ ਜੋੜ ਵੇਖ ਲਾ ਗਾਂ ਦਾ ਕਿੱਡਾ ਹੀ,
ਬਸ ਕਿੰਨਾ ਟਾਈਮ ਲੱਗੂ ਫਸਲ?
ਹਫਤਾ ਵੀ ਖੜ ਸਕਦੀ ਸੰਦੀਪ ਸਾਹਿਬ, ਸਵੇਰੇ ਵੀ ਸੂ ਸਕਦੀ।
ਇੱਕ ਹਫ਼ਤਾ ਲਾਓ। ਹਾਂ
ਕਈ ਕਹਿੰਦੇ ਫੌਜੀ ਸਾਹਿਬ ਤੂੰ ਦੱਸਦਾ ਨਹੀਂ ਕਦੋਂ ਸੂਊਗੀ।
ਹਾਂ
ਮੈਂ ਕਈਆਂ ਨੂੰ ਕਹਿੰਦਾ ਵੀ ਉਹ ਸੂਊਗੀ ਅਜੇ ਹਫਤੇ ਨੂੰ, ਤੇ ਉਹ ਸੂ ਪੈਂਦੀ ਸਵੇਰੇ, ਤੇ ਕਿਸੇ ਨੂੰ ਕਹਿੰਦੀ ਸਵੇਰੇ ਸੂਪੀ, ਹਫਤਾ ਨਹੀਂ ਸੁੰਦੀ, ਅਗਲਾ ਫੋਨ ਕਰਨ ਡਿਆ ਉਹਦਾ ਫੌਜੀ ਸਾਹਿਬ ਹਫਤਾ ਹੋ ਗਿਆ ਸੂਣ ਨਹੀਂ ਡਈ।
ਹਾਂ। ਹੂੰ
ਤੇ ਕਿਉਂਕਿ ਇਹ ਰੱਬ ਨੇ ਰੱਖੀ ਆਪਣੇ ਕੋਲ ਮਰਨ ਜੰਮਣ, ਜੇ ਸਾਨੂੰ ਪਤਾ ਹੈ ਤੇ ਅਸੀਂ ਕੱਖ ਵੀ ਨਾ ਕਰੀਏ, ਸਮਝਿਆ?
ਹੂੰ ਹੂੰ।
ਤੇ ਜੰਮਣ ਤੇ ਮਰਨ ਉਹਦੇ ਹੱਥ ਹੈ, ਤਾਈਓ ਅਸੀਂ ਭੱਜੇ ਫਿਰਦੇ ਹਾਂ।
ਬਿਲ ਬਿਲਕੁਲ ਜੀ, ਬਿਲ ਬਿਲਕੁਲ।
ਹੈਂ ਸੰਦੀਪ ਸਾਹਿਬ ਗਾਂ ਬਹੁਤ ਚੰਗੀ, ਦੂਜੇ ਸੂਏ ਛਿੱਗੀ ਮੂੰਹ ਅਜੇ ਵੱਛੀ।
ਹੂੰ
ਦੁੱਧ ਇਹਦੇ ਵੀ ਆਖਣ ਦੀਆਂ ਗੱਲਾਂ ਉਹਨਾਂ ਕਿਹਾ ਵੀਹ ਕਿਲੋ, ਅਸੀਂ ਕਹਿੰਦੇ ਅਠਾਰਾਂ ਸਤਾਰਾਂ ਦੇਈ ਜੇ ਬੜਾ ਹੁੰਦਾ।
ਹੂੰ ਹੂੰ
ਤੂੜੀ ਤਾੜੀ ਪੈਣੀ ਸੰਦੀਪ ਸਾਹਿਬ ਜਾਂ ਦਸ ਵੀਹ ਦਿਨ ਇੰਨਾ ਕੀ ਬੜਾ ਨਾ ਸਾਡੇ ਇਲਾਕੇ 'ਚ ਇੰਨਾ ਚਾਰ ਹੀ ਆ ਤੇ ਨਾ ਇੰਨਾ ਹਰਿਆ ਹੀ ਅਜੇ।
ਹੂੰ। ਹਾਂਜੀ
ਸੰਦੀਪ ਸਾਹਿਬ ਭਾਅ ਇਹਦਾ ਵੀ ਉੱਡਦੀਆਂ ਵਾਲਾ ਹੀ। ਹੈਂ ਕਰੇਂਗਾ ਆਪੇ ਕਿ ਮੈਂ ਕਰਾਂ?
ਹਾਂਜੀ। ਕਰ ਦੋ ਲਾਸਟ ਵਾਲਾ ਪੀਸ ਜਾਣ ਦੋ।
ਚੱਲ ਤੂੰ ਕਰਦੇ ਕਿਸੇ ਕਿਸੇ, ਆ ਜਾ ਅੱਜ ਤੇਰੇ, ਆ ਜਾ ਇੱਥੇ, ਆ ਇੱਥੇ ਆ ਜਾ।
ਕਰਦੇ ਕਿਸੇ ਵੇਖੀ ਕਰਦੇ ਕਰਦੇ ਕੋਈ ਨਹੀਂ।
ਮੈਂ ਨਹੀਂ ਕਰਨਾ, ਆ, ਮੈਂ ਨਹੀਂ ਕਰਨਾ, ਮੁੜ ਕੇ ਗਾਲਾਂ ਨਾ ਪੈ। ਫੌਜੀ ਹੁੰਦੇ ਵੀ ਇਦਾਂ ਦੇ ਨਾ, ਨਿਆ ਨਿਆ ਦੋਵੇਂ ਮਿੰਟ 'ਚ ਭਾਤ ਵਾਲੇ ਮਿੰਟ 'ਚ ਹੋਣਾ।
ਹਾਂ ਤੁਹਾਡਾ ਪਤਾ ਵਿੱਚੇ ਤੁਹਾਡਾ ਪਤਾ ਵੀ ਕੋਈ ਵਿੱਚੇ ਲੱਗ ਪੈਂਦੇ ਆ।
ਆਹੋ ਪੁੱਛਦਾ ਮੈਂ ਭਾ ਨੂੰ, ਆਦਾ ਤੈਨੂੰ ਹੋ ਹੀ ਜਾਂਦਾ ਮਿੰਟ 'ਚ ਪਾਰਾ ਚੜ ਜਾਂਦਾ, ਮਿੰਟ 'ਚ ਉਤਰ ਜਾਂਦਾ।
ਉਹ ਭਾ ਵੀ ਵਿਚਾਰਾ ਸਾਈਡ ਤੇ ਖੜਾ।
ਉਹ ਆਂਦਾ ਇੱਕ ਮਿੰਟ 'ਚ ਪਾਰਾ ਚੜਨਾ ਤੇਰਾ, ਬੜਾ ਮੇਰੇ ਨਾਲ ਤੰਗ ਹੁੰਦਾ। ਮੈਂ ਕੋਈ ਨਹੀਂ, ਮੇਰਾ ਸੁਭਾਅ ਹੀ ਇਦਾਂ ਦਾ। ਸੰਦੀਪ ਸਿੰਘ ਮੁੱਲ ਕਰ ਲਈਏ ਇਹਦਾ?
ਚੱਲ ਕੋਈ
ਇਹਦਾ ਮੁੱਲ ਸੀ ਸੱਤਰ ਹਜ਼ਾਰ, ਪੈਂਹਠ ਦੀ ਦੇ ਦਈਏ,
ਦੋ ਹੀ ਛੱਡ ਦਿਓ ਫਿਰ,
ਪੰਜ ਹੀ ਛੱਡ ਦੇ, ਸੱਠ ਦੀਆਂ ਦੋਵੇਂ ਜਾਣ ਦੇ।
ਸੱਠ ਹਜ਼ਾਰ ਦੇ।
ਓਕੇ ਆ? ਹੈ ਕੋਈ ਕਹਿਰ?
ਮੈਂ ਨਾ ਓਕੇ ਆ, ਠੀਕ ਹੈ ਫਿਰ।
ਇੰਨੀਆਂ ਇੰਨੀਆਂ ਬਾਹਠ ਦੀਆਂ ਵੇਚ ਦੀਆਂ, ਇੰਨੀਆਂ ਇੰਨੀਆਂ ਸੱਠ ਪੈਂਹਠ ਪੈਂਹਠ ਦੀਆਂ ਇੰਨੀਆਂ ਇੰਨੀਆਂ ਵੇਚ ਛੱਡੀਆਂ।
ਹਾਂ ਨਹੀਂ ਛੱਡੇ, ਸਹੀ ਹੈ।
ਪਰ ਨਹੀਂ ਹੁਣ ਆਖੀਦਾ ਚੱਲ ਯਾਰ ਇਦਾਂ ਕਰ ਲਈਆਂ, ਘੱਟ ਕਮਾਈ ਕਰ ਲਈਆਂ।
ਚਲੋ ਕੋਈ ਨਹੀਂ, ਬਿਲਕੁਲ ਜਾਇਜ਼।
ਹੈਂ ਸੰਦੀਪ ਸਿੰਘ ਮਾਲ ਹੋਰ ਆ ਜਾਊਗਾ ਫਿਰ।
ਚਲੋ ਚੱਲੀ ਜਾਣਾ ਕਿ ਨਹੀਂ। ਤੇ ਦੇਖੋ ਜੀ ਆਹੀ ਪਸ਼ੂ ਆ ਤੇ ਰੇਟ ਬੜਾ ਸੋਹਣਾ ਬਾਈ ਹੋਣਾ ਦਾ, ਤੇ ਗਰਲੈਂਡੋ ਸ਼ਲੈਂਡੋ ਕਈ ਵੱਡੀ ਵੱਡੀ ਵਹਿੜਾਂ, ਤੇ ਹੁਣ ਭਾਈ ਜਿਹੜੀ ਜਿਹੜੀ ਮਰਜ਼ੀ ਸਮਝ ਕੇ ਲੈ ਲੈ ਜਾਣਾ ਬਾਈ ਜੀ।
ਬਸ ਬਸ ਸੰਦੀਪ ਸਿੰਘ ਜੇ ਆਹ ਗਾਂ ਨਾ ਨਾ ਵੇਖੀ ਸੰਦੀਪ ਸਿੰਘ, ਅੱਜ ਇਹਦਾ ਮੁੱਲ ਹੁਣ ਮੈਨੂੰ ਚੇਤਾ ਨੇ ਪਚਾਸੀ ਪਾਇਆ ਦਾ, ਅੱਸੀ ਕਿ ਪਚਾਸੀ?
ਹਾਂ ਹਾਂਜੀ। ਅੱਸੀ।
ਅੱਸੀ ਪਾਇਆ ਨਾ।
ਹਾਂ।
ਅਗਲੀ ਵੀਡੀਓ 'ਚ ਜੇ ਗਾਂ ਹੋਈ ਫਿਰ ਨੱਬੇ ਦੀ ਵੇਚਾਂਗਾ।
ਹੂੰ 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 ਹੂੰ
ਇਸ ਇਦਾਂ ਹੀ ਵੀਡੀਓ 'ਚ ਹੀ, ਇਹ 'ਚ ਗੁੱਸਾ ਨਾ ਕਰਿਓ, ਕਿਉਂਕਿ ਜੇ ਮੇਰੇ ਕੋਲ ਰਹਿ ਗਈ ਇਹ ਸੂਪੀ ਢੁੱਕ ਪਈ, ਮੈਂ ਫੇਰ ਨਹੀਂ ਇੰਨੇ ਦੇਣੀ।
ਹੂੰ
ਗੁੱਸਾ ਵਾਲੀ ਵਾਲੀ ਗੱਲ ਨਹੀਂ। ਅੱਜ ਕੱਚੀ ਦਾ ਭਾਅ ਇਹ ਆ ਵੀ ਸਾਨੂੰ ਦੋ ਚਾਰ ਹਜ਼ਾਰ ਬਾਜੇ ਬੜੀ ਫਤਿਹ ਆ। ਸੰਦੀਪ ਸਿੰਘ ਮਾਲ ਇਹੋ ਹੀ ਆ, ਰੇਟ ਬਿਲਕੁਲ ਜਾਇਜ਼ ਆ, ਆਪਾਂ ਬਹੁਤਾ ਵੱਧ ਰੇਟ ਨਹੀਂ ਕੀਤਾ। ਫਿਰ ਵੀ ਜੇ ਕਿਸੇ ਭੈਣ ਭਰਾ ਨੂੰ ਰੇਟ ਵੱਧ ਲੱਗਦਾ ਆਪਣਾ ਬਾਹਰੋਂ ਟਰਾਈ ਮਾਰ ਲੇ।
ਹੂੰ।
ਜੇ ਮੇਰੀਆਂ ਮਾੜੀਆਂ ਲੱਗਦੀਆਂ ਤਾਂ ਰਹਿਣ ਦੇ। ਮੇਰਾ ਭਰਾਵਾਂ ਗੜੀ ਬੇਨਤੀ ਹੱਥ ਜੋੜੇ ਯਾਰ, ਕਮੈਂਟ ਕਰੋ ਪਰ ਧੀ ਭੈਣ ਦੀ ਗਾਲ ਨਾ ਕੱਢੋ।
ਨਾ ਨਾ ਨਾ, ਗੱਲ ਦਾ
ਰੜਕਦੇ ਬੜੇ ਜੇ, ਸਿਰਫ ਚੱਕਰ ਇਹ ਵੀ ਤੁਸੀਂ ਹੈਗੇ ਜੋ ਦੂਜੇ ਉਹ ਫੇ ਦੂਜੀਆਂ ਫੇਕ ਆਈਡੀਆਂ, ਜੇ ਨਾ ਫੇਕ ਆਈਡੀਆਂ ਤਾਂ ਤੁਹਾਡੇ ਵਰਗਿਆਂ ਨੂੰ ਟਰੈਕਟਰ ਮਗਰ ਪਾ ਕੇ ਧੂਵੇ, ਐਡੇ ਪੱਧਰੇ ਨਹੀਂ ਤੇ ਜੱਟ।
ਪਤਾ ਨਹੀਂ ਲੱਗਦਾ, ਪਤਾ ਨਹੀਂ ਲੱਗਦਾ। ਹੂੰ।
ਇੱਕ ਜੱਟ, ਇੱਕ ਫੌਜੀ, ਇੱਕ ਵਪਾਰੀ, ਤਿੰਨ ਚਾਰ ਟੈਗ ਲੱਗਦੇ, ਇੱਕ ਅਜੇ ਹੋਰ ਲੱਗਦਾ, ਉਹ ਦੱਸੀਦਾ ਨਹੀਂ। ਸਿਆਸਤ ਵੀ ਬੜੀ ਕੀਤੀ ਸੰਦੀਪ ਸਿੰਘ, ਪੁੱਠੇ ਕੰਮ ਵੀ ਬੜੇ ਕੀਤੇ ਨੇ, ਪਰ ਹੁਣ ਦੱਸੀ ਦੇ ਨਹੀਂ, ਤਿੰਨ ਕਦੇ ਹੈਗੇ ਆ ਨਾ। ਤੇ ਇਸ ਕਰਕੇ ਮੇਰੇ ਭਰਾਵਾਂ ਗੜੇ, ਹਾਂ ਤੂੰ ਡੰਗਰ ਨੂੰ ਮਾੜਾ ਕਹਿ, ਮੈਨੂੰ ਜੋ ਮਰਜ਼ੀ ਕਹਿ, ਧੀਆਂ ਪੁੱਤਾਂ ਨੂੰ ਗਾਲ ਨਹੀਂ ਕੱਢੀਦੀ। ਕਾਕਾ ਤੇਰੀ ਭੈਣ ਤੇ ਤੇਰੀ ਧੀ ਵੀ ਜਵਾਨ ਹੋਣੀ ਆ ਜਾਂ ਤੇਰੀ ਮਾਂ ਵੀ ਹੋਣੀ, ਇਦਾਂ ਦੀ ਗੱਲ ਨਹੀਂ ਕਰੀਦੀ ਆਪਾਂ।
ਹੂੰ
ਠੀਕ ਆ ਬੈਠੇ, ਕੋਈ ਗੱਲ ਨਹੀਂ, ਇਹ ਕਿਹੜਾ ਕੋਈ ਵੇਖਣ ਡਿਆ, ਮਗਰੋਂ ਥਾਣੇਦਾਰ ਨੂੰ ਨਿਕਲਦੀਆਂ। ਪਰ ਸੰਦੀਪ ਜੀ ਗੁੱਸਾ ਜ਼ਰੂਰ ਲੱਗਦਾ।
ਨਹੀਂ ਲੱਗਦਾ ਲੱਗਦਾ।
ਇਹ ਗੱਲ ਨਹੀਂ ਵੀ ਗਾਲ ਲੈ ਕੇ ਚੁੱਪ ਬਹਿਣ ਵਾਲੇ ਨਹੀਂ ਹੈਗੇ, ਸਿਰਫ ਚੱਕਰ ਇਹ ਵੀ ਤੁਹਾਡਾ ਪਤਾ ਨਹੀਂ, ਕਿਉਂਕਿ ਤੁਸੀਂ ਆਈਡੀਆਂ ਗਲਤ ਬਣਾਈਆਂ। ਜੇ ਹਾਂ ਹਿੰਮਤ ਹੈਗੀ ਆਪਣੀ ਆਈਡੀ ਬਣਾਓ, ਉੱਤੇ ਨੰਬਰ ਪਾਓ, ਫਿਰ ਵੇਖਾਂ ਕਿੰਨਾ ਕਮੈਂਟ ਹੁੰਦਾ।
ਹੂੰ ਬਿਲਕੁਲ ਬਿਲਕੁਲ।
ਚਲੋ ਬਾਕੀ ਕੋਈ ਨਹੀਂ, ਅੱਗੇ ਵੀ ਪਿਛਲੀ ਵਾਰੀ ਭੈਣ ਭਰਾ ਬਾਹਰੋਂ ਫੋਨ ਕਰਕੇ ਕਹਿੰਦੇ ਫੌਜੀਆ ਕਿਹਨੇ ਕੀਤਾ ਕਮੈਂਟ ਦੱਸ, ਦੱਸਾਂਗੀ ਉਹਨਾਂ ਦਾ ਮੈਨੂੰ ਨਹੀਂ ਪਤਾ, ਸਾਨੂੰ ਕੀ ਦੱਸਾਂ। ਇਹੋ ਗੱਲਾਂ ਬਾਤਾਂ ਸੰਦੀਪ ਸਿੰਘ, ਮਾਲ ਇੰਨਾ ਕੀ ਆ। ਬਾਕੀ ਗਿਆਨ ਦੀਆਂ ਝਾੜੀਆਂ, ਜਿਹਨੇ ਵੀ ਆਉਣਾ ਆਪਣੀ ਤਸੱਲੀ ਕਰਕੇ ਪਾਸ ਕਰਕੇ ਖੜੋ, ਮੁੜ ਕੇ ਲਾਮਾ ਨਾ ਦਿਆ ਕਰੋ। ਮੇਰੇ ਬੜੇ ਕਸੂਤੇ ਜਿਹੇ ਗੇਰ ਫਸਦੇ ਆ, ਜਿਹੜਾ ਅਗਲੀ ਵੀਡੀਓ ਵੇਂਦਾ ਨਾ ਉਹ ਅਗਲੀ ਵੀਡੀਓ 'ਚ ਹੋਰ ਸਸਤੀਆਂ ਹੁੰਦੀਆਂ। ਹੁਣ ਐਰਕਾ ਵੀਡੀਓ 'ਚ ਬਹੁਤ ਮਾਲ ਸਸਤਾ ਪਾਇਆ ਸੰਦੀਪ ਸਿੰਘ, ਮੰਨ ਕੇ ਚੱਲ ਵੀ ਬਹੁਤਾ ਹੀ ਪੋਲਾ ਮਾਲ ਪਾਇਆ ਅਸੀਂ।
ਹੂੰ ਬੋਲਾ ਵਾਕਿਆ ਹੈਗਾ।
ਤੇ ਹੁਣ ਜਿਹਨੇ ਪਿਛਲੀ ਵੀਡੀਓ 'ਚ ਕੋਈ ਸੱਠ ਪੈਂਹਠ ਦੀ ਗਾਂ ਇਹਨਾਂ ਨੂੰ ਹੌਲੀ ਖੜੀ ਨਾ, ਉਹਨੇ ਕਰੀ ਜਾਣਾ ਨਾ ਭਾਜੀ ਇਹਦੇ ਕੋਲ ਦੁੱਧ ਹੀ ਹੈ ਨਹੀਂ, ਇਹ ਤੇ ਆ ਹੋ ਗਿਆ ਜੇ।
ਹੂੰ ਹੂੰ
ਉਹ ਸਾਨੂੰ ਤਾਂ ਪਤਾ ਹੁੰਦਾ ਰੋਗ ਦਾ ਵੀ ਰੋਗ ਆਹ ਪੈ ਗਿਆ, ਵੀਡੀਓ ਚੜ ਗਈ ਆ ਤੇ ਹੁਣ ਨਵੀਂ ਵੀਡੀਓ ਵੇਖ ਲਈ ਆ।
ਹੂੰ ਹੂੰ
ਹੁਣ ਜਿਹੜੀ ਗੱਭਣ ਵੇਚਤੀ ਜਾਂ ਇੱਕ ਦਿਨ ਦੀ ਸੂਈ ਵੇਚਤੀ, ਉਹਦਾ ਮੈਂ ਕੀ ਕਰ ਸਕਦਾ?
ਹੂੰ
ਪਿਛਲੇ ਨੂੰ ਕੀ ਕਹੂੰਗਾ? ਪਿਛਲਾ ਕੋਈ ਲਾਮਾ ਲੈਂਦਾ? ਮੈਂ ਕੱਲ ਵੀ ਤੇਰੇ ਸਾਹਮਣੇ ਤੈਨੂੰ ਪਾਈ ਰਿਕਾਰਡਿੰਗ, ਡੇਢ ਮਹੀਨੇ ਬਾਅਦ ਪੰਜ ਹਜ਼ਾਰ ਰੁਪਇਆ ਮੋੜਿਆ।
ਹਾਂਜੀ ਹਾਂਜੀ।
ਦੱਸੋ ਮੇਰਾ ਕੀ ਦੋਸ਼ ਹੈ?
ਹੂੰ
ਕੀ ਕਰਦਾ ਨਾ ਮੋੜੋ, ਮਤਲਬ ਜੇ ਪੰਜ ਹਜ਼ਾਰ ਰੁਪਇਆ ਮੋੜਿਆ ਸਹੀ ਹੋ ਗਈ ਗੱਲ ਹੀ ਆ ਨਾ ਇੱਕ ਵੀ ਨਹੀਂ ਜਰਜੀ ਛੱਡੀ, ਰੋਜ਼ ਹੀ ਲਾਮਾ ਰੋਜ਼ ਹੀ ਲਾਮਾ।
ਹੂੰ
ਜਦੋਂ ਮੈਂ ਹਾਰ ਕੇ ਮੈਂ ਭਰਾ ਜੋ ਲੈਣਾ ਲੈ ਲੈ, ਮੇਰੀ ਜਾਨ ਛੱਡ ਦੇ, ਮੁੜ ਕੇ ਆਂਦੇ ਛੇ ਹਜ਼ਾਰ ਦੇ ਦੇ, ਮੈਂ ਆ ਜਾਓ ਪੰਜ ਹਜ਼ਾਰ, ਤੈਨੂੰ ਰਿਕਾਰਡਿੰਗ ਹੀ ਸੈਂਡ ਕੀਤੀ। ਤੇ ਇਦਾਂ ਹੀ ਭੈਣ ਭਰਾ ਕਰੀ ਜਾਂਦੇ ਆ, ਅਸੀਂ ਮੁੱਲ ਲਿਆਏ, ਕੋਈ ਨਹੀਂ ਜੇ ਮੋੜਦਾ ਪਿੱਛੇ।
ਹੂੰ
ਇਹ ਕਿਹੜੇ ਸਮਾਨ ਮੋੜਨ ਵਾਲਾ ਵੀ ਇਹ ਕੋਈ ਸੂਟ ਥੋੜਾ ਹੈਂ ਜਾਂ ਕੋਈ ਲੋਹਾ ਆ ਵੀ ਮੋੜ ਆਵਾਂਗੇ।
ਨਾ
ਇਹ ਚੀਜ਼ਾਂ ਜਿਹੜੀਆਂ ਮੁੱਲ ਸਾਹ ਵਾਲੀਆਂ ਨੇ, ਇਹ ਕੋਈ ਨਹੀਂ ਵਾਪਸ ਲੈਂਦਾ। ਇੱਕ ਵਾਰੀ ਅਗਲਾ ਘਰੋਂ ਕੱਢ ਕੇ ਆਂਦਾ ਗਾਂਹ ਜਾਓ। ਸਾਡੇ ਨਾਲ ਇਦਾਂ ਦੇ ਕੰਮ ਹੋਏ ਹੁੰਦੇ ਆ, ਗੱਡੀ 'ਚ ਪਈ ਪਈ ਗਾਂ ਮਰ ਗਈ ਪਿੱਛੇ ਜੇ ਆਪਣੀ, ਅਸੀਂ ਮਗਰ ਫੋਨ ਵੀ ਨਹੀਂ ਕੀਤਾ, ਦਲਾਲ ਨੂੰ ਵੀ ਪਤਾ ਨਹੀਂ ਦਹੀਂ ਨਹੀਂ ਮਿਲਿਆ ਨਾ ਦੱਸਿਆ।
ਹੂੰ ਹੂੰ ਹੂੰ
ਕੀ ਕਹਿਣਾ ਜਦੋਂ ਮਰ ਗਈ ਮਰ ਗਈ, ਕੀ ਕਰੀਏ? ਤੇ ਇਸ ਕਰਕੇ ਬੇਨਤੀ ਇਹੋ ਹੀ ਕਰੀਦੀ ਆ, ਆਪਣੀ ਤਸੱਲੀ ਇੱਥੇ ਕਰ ਲਓ ਯਾਰ, ਨਾ ਲਾਮਾ ਦਿਆ ਕਰੋ। ਨਹੀਂ ਟਾਈਮ ਹੈਗਾ ਇੰਨਾ ਕੁਛ ਕਰਨਾ, ਬੰਦੇ ਦੇ ਵੱਸ ਦਾ ਰੋਗ ਨਹੀਂ ਹੈਗਾ, ਇਹ ਤੇ ਕੁਦਰਤੀ ਕਰਾਈ ਜਾਂਦੇ ਵੀ ਉੱਠ ਕੇ ਭੱਜੇ ਨੱਠੇ ਫਿਰਦੇ ਆ। ਤੁਹਾਡੇ ਆਸਰੇ ਨਾਲ ਤੁਸੀਂ ਚਲੋ ਸਾਡੇ ਕੋਲ ਮਾਲ ਲੈਂਦੇ ਜੇ, ਅਸੀਂ ਹੋਰ ਲਈ ਆਉਂਦੇ। ਮਾਲ ਜਦੋਂ ਜ਼ਿਆਦਾ ਲਈਦਾ ਮਾੜੀਆਂ ਵੀ ਸਾਡੇ ਕੋਲ ਆਉਣੀਆਂ।
ਬਿਲਕੁਲ ਜੀ।
ਅਸੀਂ ਕੋਈ ਏਡੇ ਜਾਂ ਸਾਡੇ ਕੋਲ ਕੋਈ ਪੈਰਾਮੀਟਰ ਹੈ ਵੀ ਅਸੀਂ ਇੱਥੇ ਫਿੱਟ ਕਰਤਾ ਲੈ, ਇਹ ਉਹ ਸਿਰਫ ਵੇਖੀਦਾ ਵੀ ਗਾਂ ਦਾ ਢਾਂਚਾ ਚੰਗਾ ਵਾ, ਗਾਂ ਦਾ ਥਣ ਚੰਗਾ, ਚਵਾਈ ਚੰਗੀ ਆ। ਕੁਦਰਤ ਨੇ ਜੇ ਢਾਂਚਾ ਢੂੰਚਾ ਚੰਗਾ ਲਾਇਆ, ਥਣ ਚੰਗਾ ਲਾਇਆ, ਕੋਈ ਸੋਚ ਸਮਝ ਕੇ ਲਾਇਆ ਉਹ। ਬਾਕੀ ਤੁਸੀਂ ਹੁਣ ਦੱਸ ਦੇ ਕੋਈ ਗੱਲਬਾਤ ਰਹਿ ਗਈ ਤੇ ਹੈਂ।
ਬਸ ਠੀਕ ਹੈ ਜੀ।
ਤੂੰ ਤੇ ਹੁਣ ਅਲਰਜੀ ਪਿੱਛੇ ਵੇਸਟ ਕਰ ਆਇਆ ਹਨਾ, ਜ਼ੋਰ ਪਿੱਛੇ ਪਿੱਛੇ ਅੱਜ ਕਰ ਆਇਆ।
ਨਹੀਂ
ਮੇਰਾ ਨੰਬਰ ਤੂੰ ਐਂਡ ਤੇ ਲਾ ਲਿਆ ਹੁਣ ਇਦਾਂ
ਐਂਡ ਕਿਤੇ ਮੇਰੇ ਫਸਾ ਚਾਰ ਦਾ ਵੱਜਿਆ ਜੀ।
ਆ ਲਾਕਡਾਊਨ ਹੋਇਆ ਛੇ ਵਜੇ, ਤੂੰ ਚਾਰ ਚਾਰ ਵਜੇ ਆ ਗਿਆ, ਉਦਾਂ ਤੂੰ ਛੇ ਵਜੇ ਆਉਣਾ ਸੀ ਮੇਰੇ ਕੋਲ ਹੈਂ।
ਨਹੀਂ ਨਹੀਂ ਨਹੀਂ,
ਬਾਕੀ ਸੰਦੀਪ ਸਿੰਘ ਉਹ ਮਹਾਰਾਜ ਭਲਾ ਕਰੇ, ਜੰਗ ਜੁੰਗ ਨਾ ਲੱਗੇ ਭਾਈ, ਰੋਟੀ ਬੜੀ ਵਧੀਆ ਖਾਣ ਦੇ।
ਇਹ ਫੌਜਾ ਕੀ ਕੀ ਚੱਕਰ ਬਣ ਗਿਆ?
ਨਾ ਸਾਨੂੰ ਹਿੰਦੁਸਤਾਨ ਚਾਹੀਦਾ, ਨਾ ਸਾਨੂੰ ਪਾਕਿਸਤਾਨ ਚਾਹੀਦਾ, ਸਾਨੂੰ ਚਾਹੀਦਾ ਇੰਡੀਆ ਭਾਰਤ, ਜੋ ਕੁਝ ਹੈਗਾ ਰਹਿਣ ਦਿਓ ਇਹਨੂੰ।
ਨਹੀਂ, ਕੀ ਚੱਕਰ ਬਣ ਗਿਆ ਫੌਜਾ ਨੂੰ?
ਉਹ ਐਵੇਂ ਸੰਦੀਪ ਸਿੰਘ ਪਤਾ ਨਹੀਂ ਕੀ ਸ਼ਦਾਈ ਬਣਾਉਂਦੇ ਦੁਨੀਆ ਨੂੰ ਲੋਕੀ, ਰੋਟੀ ਕਮਾ।
ਅੱਛਾ ਹਾਂ,
ਹੁਣ ਜਿਹੜੇ ਬੰਦੇ ਨੇ ਸਵੇਰੇ ਦਿਹਾੜੀ ਜਾਣਾ, ਉਹਨੂੰ ਰਾਤ ਨੂੰ ਸੁੱਕਣੇ ਪਾਤਾ ਤੇਰਾ ਲਾਕਡਾਊਨ ਹੈ, ਹੈ ਹਨਾ।
ਲੈ ਆਵਾ ਲੋਕਡਾਊਨ ਔਖਾ ਹੋ ਗਿਆ ਵਿਚਾਰਾ।
ਨਾ ਕਰੇ ਸੰਗਤ ਇਦਾਂ, ਮਹਾਰਾਜ ਭਲਾ ਕਰੇ। ਤੁਹਾਨੂੰ ਪਤਾ ਵੀ ਤੰਗੀ ਆਉਂਦੀ ਹੈ, ਜਿਹੜੇ ਗਰੀਬ ਬੰਦੇ ਨੇ ਕਿੱਥੇ ਜਾਣਾ, ਉਹਨੇ ਉਹ ਕਮਾਉਣਾ ਉਹ ਖਾਣਾ, ਇਦਾਂ ਗੌਰਮੈਂਟ ਨੂੰ ਕਰਨਾ ਨਹੀਂ।
ਨਾ ਨਾ ਨਾ।
ਬਾਕੀ ਗੌਰਮੈਂਟ ਦੀ ਚਾਲਾਂ ਸੰਦੀਪ ਸਿੰਘ, ਆਪਾਂ ਕਿਹੜੇ ਨਿਆਣੇ ਆ।
ਚਲੋ ਹਾਂਜੀ।
ਹੈਂ, ਫਤਿਹ ਬੁਲਾ ਦੀ। ਹੁਣ ਨਵਾਂ ਡਰਾਈਵਰ ਆਇਆ ਕਿ ਗੱਡੀ ਦਾ, ਹੁਣ ਆਪਾਂ ਉਹ ਨਾ ਥੱਕ ਜੇ ਵਿਚਾਰਾ ਖਲੋਤਾ।
ਨਹੀਂ ਨਹੀਂ, ਉਹਨੇ ਇਹ ਇਹ ਪੁਰਾਣਾ ਪੁਰਾਣਾ ਬੁਰਾ ਖੋਂਡਾ ਏ,
ਯਾਰ ਸ਼ੰਭੂ ਵਾਂਗੂ ਬਾਂਹ ਫੜਾਈ ਐ ਘੰਟਾ। ਓਏ ਮੁੰਡਿਆ ਥੱਕ ਨਾ ਜਾਈ ਭਰਾਵਾ, ਨਹੀਂ ਥੱਕਦਾ।
ਇਹ ਨਹੀਂ ਸਕਦਾ।
ਚਲੋ ਮਿਹਰਬਾਨੀ, ਬੜੀ ਮਿਹਰਬਾਨੀ। ਚਲੋ ਹੁਣ ਮੇਰਾ ਵੀਰ ਲਾਈ ਦੋ ਚਾਰ ਸਾਲ ਵੀਰ ਨਾਲ, ਕੋਈ ਗੱਲ ਨਹੀਂ।
ਇਹ ਤਾਂ ਪੱਕੇ ਹੀ ਆ।
ਹੈਂ, ਪੱਕਾ ਬੰਦਾ ਰੱਖੀ ਇਹਦਾ, ਕਿਉਂ ਇਹਦੇ ਵਰਗਾ ਵੀ ਨਹੀਂ ਲੱਭਣਾ, ਮੜੀ ਘੜੀ ਪਲ ਗੁੱਸਾ ਕਰਦਾ।
ਹੁਣ ਇਹ ਐ ਜੇ ਬਾਈ ਜੀ ਗੱਲ ਨਹੀਂ, ਇਹ ਪੱਕੇ ਹੀ ਆ।
ਹਾਂ ਹੈਂ,
ਫਿਰ ਚਲੋ ਇਹਨਾਂ ਬੰਦੇ ਆਪਣਾ ਕੰਮ ਕੰਮ ਕੁਮ ਗੱਡੀ ਗੁੱਡੀਆਂ ਕਰਦੇ ਰਹਿੰਦੇ ਹਨਾ।
ਆ ਚਲੋ ਆ ਸਾਰੇ ਕੰਮ ਕਰਦੇ ਫਿਰ ਨਾਲ ਤੇਰਾ ਕਾਰੋਬਾਰ ਹੋਰ ਜੋ ਹੈਗਾ।
ਤੇ ਫਿਰ ਹਾਂਜੀ ਹਾਂ, ਹੋਰ ਹਾਂ ਬੁਲਾਓ।
ਬਾਕੀ ਦੀ ਸਾਹਿਬ ਫਤਿਹ ਬੁਲਾਈਏ ਹੁਣ ਸਾਰੀ ਸੰਗਤ ਨੂੰ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਖਾਲਸਾ ਵਾਹਿਗੁਰੂ।
ਚਲੋ।